ਤੇ ਉਹਨਾਂ ਤੋਂ ਇੰਗੇਜਮੈਂਟ ਦੇ ਬਦਲੇ ਇਸ ਗੈਂਗ ਵੱਲੋਂ ਅਠਾਰਾਂ ਲੱਖ ਰੁਪਇਆ ਹਾਸਲ ਕੀਤਾ ਗਿਆ ਸੀ। ਤੇ ਜਦੋਂ ਉਹਨੇ ਦੇਖਿਆ ਕਿ ਉਸ ਦੀ ਜੋ ਮੰਗੇਤਰ ਹੈ, ਉਹਦੀ ਫੋਟੋ ਹੀ ਉਹਦੇ ਸਾਹਮਣੇ ਕਿਸੇ ਹੋਰ ਲੜਕੇ ਦੇ ਨਾਲ ਪਈ ਹੈ, ਤਾਂ ਇਹ ਜਿਹੜਾ ਮੈਟਰ ਸਾਰਾ ਸਾਨੂੰ ਕਲੀਅਰ ਹੋ ਗਿਆ ਤੇ ਇਸ ਜਿਹੜਾ ਗੈਂਗ ਹੈ ਇਹਦਾ ਪਰਦਾਫਾਸ਼। ਬਾਹਰ ਦੇ ਵਿੱਚ ਵੀ ਇਹਨਾਂ ਵੱਲੋਂ ਐਡਸ ਦਿੱਤੀਆਂ ਗਈਆਂ ਸੀ, ਇਹ ਡਾਇਰੈਕਟਲੀ ਵੀ ਲੋਕਾਂ ਨੂੰ ਅਪਰੋਚ ਕਰਦੇ ਸੀ ਤੇ ਈਵਨ ਜੋ ਮੈਰਿਜ ਬਿਊਰੋ ਹੈ ਉਹਨਾਂ ਵਿੱਚ ਵੀ ਇਹਨਾਂ ਵੱਲੋਂ ਐਡਸ ਦਿੱਤੀਆਂ ਜਾਂਦੀਆਂ ਸੀ ਤੇ ਇਸ ਤੋਂ ਇਲਾਵਾ ਜੋ ਮੈਟਰੀਮੋਨੀਅਲ ਸਾਈਟਸ ਨੇ ਉੱਥੇ ਵੀ ਇਹਨਾਂ ਵੱਲੋਂ ਪ੍ਰੋਫਾਈਲ ਬਣਾਈ ਗਈ ਸੀ, ਜਿਹਦੇ ਰਾਹੀਂ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ।
ਹੂੰ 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 ਅੱਛਾ।
ਕੁੜੀ ਨੇ ਜੋ ਆਇਲਟਸ ਵਗੈਰਾ ਕਲੀਅਰ ਕੀਤੀ ਹੋਈ ਸੀ ਕਿ ਤੁਸੀਂ ਪੈਸਾ ਇਨਵੈਸਟ ਕਰੋ, ਸਾਡੀ ਕੁੜੀ ਨੂੰ ਬਾਹਰ ਭੇਜੋ, ਜਦੋਂ ਸਾਡੀ ਕੁੜੀ ਉੱਥੇ ਜਾ ਕੇ ਸੈਟਲ ਹੋ ਗਈ then ਤੁਹਾਡੇ ਮੁੰਡੇ ਨੂੰ ਬਾਹਰ ਲੈ ਜਾਏਗੀ।
ਹੂੰ ਹੂੰ
ਉਦੋਂ ਇਹਨਾਂ ਨੇ ਉਸ ਪਾਰਟੀ ਤੋਂ ਪੈਂਤੀ ਲੱਖ ਰੁਪਏ ਲਏ ਸੀ।
ਮਤਲਬ ਹਰਪ੍ਰੀਤ ਨਾਲੋਂ ਨਾਲ WhatsApp ਤੇ ਚੈਟ ਵੀ ਕਰਦੀ ਹੁੰਦੀ ਸੀ ਸਾਰਿਆਂ ਨਾਲ?
WhatsApp ਤੇ ਚੈਟ ਵੀ ਹੁੰਦੀ ਸੀ, WhatsApp ਤੇ ਕਾਲਿੰਗ ਵੀ ਹੁੰਦੀ ਸੀਗੀ ਤੇ ਪ੍ਰੋਪਰ ਗੱਲਬਾਤ ਹੁੰਦੀ ਸੀ।
ਪ੍ਰੋਪਰਲੀ ਗੱਲਬਾਤ ਹੁੰਦੀ ਸੀ ਵੀ ਤੇਰੇ ਨਾਲ ਹੀ ਵਿਆਹ ਕਰਾਵਾਂਗੇ।
ਜੀ ਜੀ ਜੀ
ਤੇਰੀ ਦੁਲਹਨ ਤਾਂ ਕਿਹਾ ਗਿਆ, ਪਰ ਉਸਨੇ ਵਿਆਹ ਕਿਸੇ ਨਾਲ ਵੀ ਨਹੀਂ ਕਰਾਇਆ। ਵਿਆਹ ਕਰਾਇਆ ਨਹੀਂ, ਰਿਸ਼ਤੇ ਕਹੇ ਜਾ ਰਹੇ ਨੇ ਵੀ ਗਿਆਰਾਂ ਤੋਂ ਉੱਪਰ ਰਿਸ਼ਤੇ ਕਰਾ ਲਏ ਤੇ ਜਿਨ੍ਹਾਂ ਨਾਲ ਵੀ ਰਿਸ਼ਤਾ ਕਰਾਇਆ ਉਹਨਾਂ ਤੋਂ ਪੈਸੇ ਲਏ ਗਏ।
ਸਾਨੂੰ ਸਾਡੇ ਸੋਰਸਿਸ ਤੋਂ ਪਤਾ ਲੱਗਿਆ ਕਿ ਜਿਹੜੀ ਇੰਗੇਜਮੈਂਟ ਚੱਲ ਰਹੀ ਹੈ, ਇੱਥੇ ਇੰਗੇਜਮੈਂਟ ਵਾਲਾ ਲੜਕਾ ਤਾਂ ਮੌਜੂਦ ਹੈ, ਬਟ ਲੜਕੀ ਦੀ ਜਗ੍ਹਾ ਉਹਦੀ ਜਸਟ ਇੱਕ ਫੋਟੋ ਰੱਖੀ ਹੋਈ ਹੈ।
ਹੂੰ
ਸਾਨੂੰ ਪਤਾ ਲੱਗਿਆ ਕਿ ਇੱਕ ਗੈਂਗ ਆਪਰੇਟ ਕਰ ਰਿਹਾ ਜਿਨ੍ਹਾਂ ਦਾ ਮੋਡਸ ਆਪਰੈਂਡੀ ਇਹੀ ਹੈ ਕਿ ਉਹ ਫੋਟੋ ਰੱਖ ਕੇ ਰਿਸ਼ਤਾ ਕਰਦੇ ਨੇ ਤੇ ਜਿਹੜਾ ਲੜਕਾ ਉਹਨੂੰ ਪ੍ਰੋਮਿਸ ਕਰਦੇ ਨੇ ਕਿ ਉਹਨਾਂ ਦੀ ਜਿਹੜੀ ਕੁੜੀ ਹੈ ਉਹ ਕੈਨੇਡਾ ਵਿੱਚ ਰਹਿ ਰਹੀ ਹੈ ਤੇ ਇਹ ਲੜਕੇ ਨੂੰ ਵੀ ਕੈਨੇਡਾ ਲਿਜਾਇਆ ਜਾਊਗਾ ਤੇ ਉਹਨਾਂ ਤੋਂ ਇਨ ਰਿਟਰਨ ਇਹ ਇੰਗੇਜਮੈਂਟ ਦੇ ਬਦਲੇ ਲੱਖਾਂ 'ਚ ਪੈਸੇ ਲੈ ਰਹੇ ਆ।
ਹੂੰ
ਉਹਨਾਂ ਨੇ ਦੋ ਕਿੱਲੇ ਜ਼ਮੀਨ ਵੇਚ ਕੇ ਜਿਹੜਾ ਇਹ ਗਰੋਹ ਇਹਨਾਂ ਨੂੰ ਪੈਸੇ ਦਿੱਤੇ ਸੀ, ਬਸ ਇਸੇ ਸੁਪਨੇ ਨਾਲ ਕਿ ਉਹਨਾਂ ਦਾ ਜੋ ਲੜਕਾ ਇਹ ਬਾਹਰ ਜਾ ਕੇ ਸੈਟਲ ਹੋ।
ਵਿੱਚ
ਇਹ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਇਹਨਾਂ ਦਾ ਠੱਗੀ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਤੇ ਹੁਣ ਤੱਕ ਜਦੋਂ ਇਹ ਸਾਡੇ ਧਿਆਨ ਵਿੱਚ ਆਇਆ, ਜੋ ਅਸੀਂ ਇਹਨਾਂ ਦੇ ਅਕਾਊਂਟ ਸਟੇਟਮੈਂਟ ਤੋਂ ਚੈੱਕ ਕੀਤਾ, ਇਹ ਤਕਰੀਬਨ ਇੱਕ ਕਰੋੜ ਸੱਠ ਲੱਖ ਰੁਪਏ ਦੀ ਠੱਗੀ ਜਿਹੜੀ ਪਹੁੰਚ ਚੁੱਕੀ।
ਰਾਜੂ ਨੂੰ ਕਰ ਲਾ, ਤੂੰ ਕਹ ਰਾਜੂ ਵੀ ਅਸੀਂ ਤਾਂ ਨਾ ਅੱਜ ਭੱਜੇ ਆ ਨਾ ਕੱਲ੍ਹ ਭੱਜੇ ਆ। ਤੂੰ ਕਹ ਮੈਂ ਤਾਂ ਬੈਠੀ ਸੀ ਵੀ ਜੇ ਮੈਂ ਇੰਡੀਆ ਆ ਗਈ ਤਾਂ ਮੈਥੋਂ ਮੁੜਿਆ ਨਹੀਂ ਜਾਣਾ, ਵੀ ਮੈਂ ਆਪਦੇ ਪੱਕੇ ਪੈਰੀ ਜਾਵਾਂ ਪੱਕੇ ਕਾਗਜ਼ ਬਣਾ ਕੇ। ਤੂੰ ਕਹ ਕੋਈ ਨਹੀਂ ਮੈਂ ਆ ਜਾਣਾ ਦਸਵੇਂ ਕੁ ਮਹੀਨੇ ਮੇਰੀ ਪੀ ਆਰ ਆ ਜਾਣੀ ਆ, ਟਕਾ ਲਾ, ਨਹੀਂ ਜਲੂਸ ਨਿਕਲ ਜੂਗਾ ਬਹੁਤ। ਇੱਕ ਤਾਂ ਗਰਮੀ ਆ, ਲੋਕ ਝੋਨਾ ਲਾਉਂਦੇ, ਤੂੰ ਰਾਜੂ ਨੂੰ ਵੀ ਲਾ ਲਾ, ਜੇ ਦੀਦੀ ਦਾ ਆਇਆ ਦੀਦੀ ਨਾਲ ਵੀ ਅਟੈਂਡ ਕਰ ਲਈ। ਤੂੰ ਕਹ ਮੈਂ ਆ ਜਾਣਾ, ਮੈਂ ਆ ਜਾਣਾ, ਮੈਂ ਕਰਾਉਂਗੀ ਵਿਆਹ, ਮਹੀਨਾ ਵੀਹ ਦਿਨ ਨਿਕਲ ਜਾਣਗੇ, ਜਦ ਨੂੰ ਮੈਂ ਕਿਤੋਂ ਪੰਜ ਸੱਤ ਲੱਖ ਫੂਕਦੀ ਆ, ਮੁੱਕ ਚੱਕੂ। ਹੁਣ ਕੰਮ ਗਰਮ ਆ ਬਸ। ਰਾਜੂ ਕਹਿੰਦਾ ਗੱਲ ਕਰ ਲਈ। ਕੱਲ੍ਹ ਉਹ ਦੀਪੇ ਦੂਪੇ ਨੂੰ ਕਿਸੇ ਨੂੰ ਨਹੀਂ ਲੈ ਕੇ ਆਏ, ਉਹਦੀ ਭੈਣ ਆਈ ਸੀ, ਰਾਜੂ ਆਇਆ ਸੀ, ਉਹਦਾ ਜੀਜਾ ਸੀ ਤੇ ਇੱਕ ਉਹ ਗੁਰਮੀਤ ਤੇ ਉਹ ਸੀਗੇ ਦੂਜਾ ਗੁਰਮੀਤ ਦੇ ਘਰ ਵਾਲਾ ਗੁਰਦਾਸ, ਚਾਰੇ ਜਾਣੇ ਆਏ ਸੀ। ਕਹਿੰਦਾ ਚੰਗਾ ਮੰਮੀ ਗੱਲ ਕਰਾ ਦੇ। ਰਾਜੂ ਤਾਂ ਨਰਮ ਆ, ਲੋਕ ਚੱਕ ਦਿੰਦੇ ਆ, ਮਹੀਨਾ ਵੀਹ ਦਿਨ ਆਪਣੇ ਨਿਕਲ ਜਾਣਗੇ, ਕਰ ਲੈ ਰਾਜੂ ਨਾਲ ਗੱਲ, ਫਿਰ ਮੈਨੂੰ ਦੱਸ ਦੀ ਚੰਗਾ। ਉਹ ਸ਼ਾਇਦ ਅੱਜ ਪੈਸੇ ਦੇਣ ਆਪਾਂ ਨੂੰ ਫੈਜ਼ਗੜ੍ਹ ਵਾਲੇ, ਥੋੜ੍ਹੇ ਥੋੜ੍ਹੇ ਸਾਰਿਆਂ ਨੂੰ ਦੇ ਦਿਆਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪੰਜਾਬ ਦੇ ਵਿੱਚ ਇੱਕ ਮਾਮਲਾ ਇਸ ਸਮੇਂ ਬੜਾ ਫੇਮਸ ਵੀ ਹੋ ਰਿਹਾ, ਲੋਕਾਂ ਤੱਕ ਪਹੁੰਚ ਰਿਹਾ, ਉਸ ਨੂੰ ਲੁਟੇਰੀ ਦੁਲਹਨ ਵੀ ਕਿਹਾ ਜਾ ਰਿਹਾ। ਲੁਟੇਰੀ ਦੁਲਹਨ ਤਾਂ ਕਿਹਾ ਗਿਆ, ਪਰ ਉਸਨੇ ਵਿਆਹ ਕਿਸੇ ਨਾਲ ਵੀ ਨਹੀਂ ਕਰਾਇਆ। ਵਿਆਹ ਕਰਾਇਆ ਨਹੀਂ, ਰਿਸ਼ਤੇ ਕਹੇ ਜਾ ਰਹੇ ਨੇ ਵੀ ਗਿਆਰਾਂ ਤੋਂ ਉੱਪਰ ਰਿਸ਼ਤੇ ਕਰਾ ਲਏ ਤੇ ਜਿਨ੍ਹਾਂ ਨਾਲ ਵੀ ਰਿਸ਼ਤਾ ਕਰਾਇਆ ਉਹਨਾਂ ਤੋਂ ਪੈਸੇ ਲਏ ਗਏ। ਹੁਣ ਤੁਸੀਂ ਕਹਿ ਸੋਚ ਰਹੇ ਹੋਵੋਗੇ ਵੀ ਰਿਸ਼ਤਾ ਕਰਾਇਆ ਤੇ ਪੈਸੇ ਕਾਹਦੇ ਵਾਸਤੇ ਉਹਦੇ ਲਏ ਗਏ, ਕਿਉਂਕਿ ਇਹ ਰਿਸ਼ਤਾ ਜਿਹੜਾ ਕਰਾਇਆ ਜਾਂਦਾ ਸੀ, ਇਹ ਡੀਲ ਕੀਤੀ ਜਾਂਦੀ ਸੀ ਵੀ ਸਾਡਾ ਮੁੰਡਾ ਜਿਹੜਾ ਏ ਉਹ ਬਾਹਰ ਭੇਜਿਆ ਜਾਏਗਾ, ਕਿਉਂਕਿ ਸਾਡੀ ਕੁੜੀ ਜਿਹੜੀ ਹੈ ਉਹ ਬਾਹਰ ਹੈ। ਸਿੱਧੇ ਤੌਰ ਤੇ ਇੱਕ ਠੱਗੀ ਮਾਰ ਰਹੇ ਸੀ, ਇਹ ਗਿਰੋਹ ਪੂਰਾ ਗਰੁੱਪ ਬਣਿਆ ਹੋਇਆ ਸੀ। ਬਾਹਰ ਇੱਕ ਕੁੜੀ ਰਹਿ ਰਹੀ ਹੈ ਜਿਹੜੀ ਕੈਨੇਡਾ ਦੇ ਵਿੱਚ, ਜ਼ਰੂਰ ਉਸ ਦੇ ਬਾਰੇ ਹੁਣ ਜਾਣਕਾਰੀ ਤੁਹਾਨੂੰ ਇਸ ਪੋਡਕਾਸਟ ਦੇ ਵਿੱਚ ਉਹ ਸਾਰੀ ਮਿਲ ਜੂਗੀ। ਪਰ ਕਿਸ ਤਰੀਕੇ ਨਾਲ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਅਤੇ ਇਹ ਸਿਰਫ ਇੱਕ ਗਰੁੱਪ ਤੇ ਕਾਰਵਾਈ ਹੋਈ ਹੈ, ਹੋਰ ਪੰਜਾਬ ਦੇ ਵਿੱਚ ਕਿੰਨੇ ਇਹੋ ਜਿਹੇ ਗਰੁੱਪ ਹੋ ਸਕਦੇ ਆ? ਤੇ ਸਭ ਤੋਂ ਵੱਡੀ ਗੱਲ, ਇਹ ਗਰੁੱਪ ਦੇ ਵਿੱਚ ਸ਼ਾਮਲ ਉਸਦੇ ਆਪਣੇ ਘਰ ਦੇ ਸੀ। ਤਾਂ ਹੁਣ ਗੱਲਬਾਤ ਕਰਦੇ ਹਾਂ, ਇਸ ਸਮੇਂ ਦੋਰਾਹੇ ਦੇ ਵਿੱਚ ਮੈਂ ਮੌਜੂਦ ਹਾਂ, ਮੇਰੇ ਨਾਲ ਐਸ ਐਚ ਓ ਇਸ ਸਮੇਂ ਆਕਾਸ਼ ਦੱਤ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮਾਮਲੇ ਦੇ ਬਾਰੇ ਜ਼ਰੂਰ ਲੋਕਾਂ ਤੱਕ ਜਾਣਕਾਰੀ ਤਾਂ ਪਹੁੰਚੀ, ਪਰ ਕਲੀਅਰਲੀ ਵਿਜ਼ਨ ਕੀ ਹੈ, ਹੋਇਆ ਕੀ ਅਸਲ ਦੇ ਵਿੱਚ, ਕਿਸ ਤਰੀਕੇ ਨਾਲ ਤੁਹਾਨੂੰ ਇਸ ਦੇ ਬਾਰੇ ਪਤਾ ਲੱਗਿਆ, ਉਹ ਮੈਨੂੰ ਜ਼ਰੂਰ ਦੱਸੋ। ਤੁਹਾਨੂੰ ਕਿੱਥੋਂ ਲੀਡ ਮਿਲੀ ਵੀ ਇਹ ਸਭ ਕੁਝ ਹੋ ਰਿਹਾ ਤੇ ਇੱਥੇ ਦੁਰਾਹੇ ਦੇ ਵਿੱਚ ਹੀ ਹੋ ਰਿਹਾ?
ਇਹ ਦਸ ਜੁਲਾਈ ਦੀ ਗੱਲ ਹੈ ਜੀ ਕਿ ਸਾਡੇ ਦੁਰਾਹਾ ਦੇ ਵਿੱਚ ਇੱਕ ਨਿੱਜੀ ਹੋਟਲ ਹੈ, ਉੱਥੇ ਇੱਕ ਇੰਗੇਜਮੈਂਟ ਦਾ ਫੰਕਸ਼ਨ ਚੱਲ ਰਿਹਾ ਸੀਗਾ।
ਹੂੰ
ਜੋ ਸਾਨੂੰ ਸਾਡੇ ਸੋਰਸਿਸ ਤੋਂ ਪਤਾ ਲੱਗਿਆ ਕਿ ਜਿਹੜੀ ਇੰਗੇਜਮੈਂਟ ਚੱਲ ਰਹੀ ਹੈ, ਇੱਥੇ ਇੰਗੇਜਮੈਂਟ ਵਾਲਾ ਲੜਕਾ ਤਾਂ ਮੌਜੂਦ ਹੈ, ਬਟ ਲੜਕੀ ਦੀ ਜਗ੍ਹਾ ਉਹਦੀ ਜਸਟ ਇੱਕ ਫੋਟੋ ਰੱਖੀ ਹੋਈ ਹੈ।
ਹੂੰ ਫੋਟੋ ਰੱਖ ਕੇ ਹੂੰ
ਫੋਟੋ ਰੱਖੀ ਹੋਈ ਸੀ ਲੜਕੀ ਦੀ। ਲੜਕੇ ਵੱਲੋਂ ਸਾਰਾ ਪਰਿਵਾਰ, ਰਿਸ਼ਤੇਦਾਰ ਸਾਰੇ ਉੱਥੇ ਹਾਜ਼ਰ ਸੀ ਤੇ ਜੋ ਲੜਕੀ ਦੀ ਧਿਰ ਹੈ ਉਹਦੇ ਵੱਲੋਂ ਸਿਰਫ ਚਾਰ ਜਾਂ ਪੰਜ ਵਿਅਕਤੀ ਉੱਥੇ ਹਾਜ਼ਰ ਸੀ।
ਹੂੰ ਹੂੰ
ਸੋ ਸਾਨੂੰ ਜਦੋਂ ਥੋੜ੍ਹਾ ਇਹ ਮੈਟਰ ਜਿਹੜਾ ਸਸਪੀਸ਼ੀਅਸ ਲੱਗਿਆ ਤੇ ਸ਼ੱਕ ਹੋਇਆ, ਅਸੀਂ ਉੱਥੇ ਮੌਕੇ ਤੇ ਗਏ। ਸਾਨੂੰ ਪਤਾ ਲੱਗਿਆ ਕਿ ਇੱਕ ਗੈਂਗ ਆਪਰੇਟ ਕਰ ਰਿਹਾ, ਜਿਹੜਾ ਕਿ ਜਿਨ੍ਹਾਂ ਦਾ ਮੋਡਸ ਆਪਰੈਂਡੀ ਇਹੀ ਹੈ ਕਿ ਉਹ ਫੋਟੋ ਰੱਖ ਕੇ ਰਿਸ਼ਤਾ ਕਰਦੇ ਨੇ ਤੇ ਜਿਹੜਾ ਲੜਕਾ ਉਹਨੂੰ ਪ੍ਰੋਮਿਸ ਕਰਦੇ ਨੇ ਕਿ ਉਹਨਾਂ ਦੀ ਜਿਹੜੀ ਕੁੜੀ ਹੈ ਉਹ ਕੈਨੇਡਾ ਵਿੱਚ ਰਹਿ ਰਹੀ ਹੈ ਤੇ ਇਹ ਲੜਕੇ ਨੂੰ ਵੀ ਕੈਨੇਡਾ ਲਿਜਾਇਆ ਜਾਊਗਾ, ਤੇ ਉਹਨਾਂ ਤੋਂ ਇਨ ਰਿਟਰਨ ਇਹ ਇੰਗੇਜਮੈਂਟ ਦੇ ਬਦਲੇ ਲੱਖਾਂ 'ਚ ਪੈਸੇ ਲੈ ਰਹੇ ਆ।
ਹੂੰ ਹੂੰ
ਜਦੋਂ ਅਸੀਂ ਉੱਥੇ ਪਹੁੰਚੇ, ਉੱਥੇ ਸਾਨੂੰ ਇੱਕ ਹੋਰ ਪਾਰਟੀ ਆ ਕੇ ਮਿਲੀ ਜੋ ਕਿ ਬਠਿੰਡੇ ਦੀ ਰਹਿਣ ਵਾਲੀ ਹੈ, ਜਿਨ੍ਹਾਂ ਨਾਲ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਇਹ ਸੇਮ ਚੀਜ਼ ਹੋ ਰੱਖੀ ਸੀ ਤੇ ਉਹਨਾਂ ਤੋਂ ਇੰਗੇਜਮੈਂਟ ਦੇ ਬਦਲੇ ਇਸ ਗੈਂਗ ਵੱਲੋਂ ਅਠਾਰਾਂ ਲੱਖ ਰੁਪਇਆ ਹਾਸਲ ਕੀਤਾ ਗਿਆ ਸੀ।
ਹੂੰ
ਤੇ ਜਦੋਂ ਉਹਨੇ ਦੇਖਿਆ ਕਿ ਉਸ ਦੀ ਜੋ ਮੰਗੇਤਰ ਹੈ ਉਹਦੀ ਫੋਟੋ ਹੀ ਉਹਦੇ ਸਾਹਮਣੇ ਕਿਸੇ ਹੋਰ ਲੜਕੇ ਦੇ ਨਾਲ ਪਈ ਹੈ, ਤਾਂ ਇਹ ਜਿਹੜਾ ਮੈਟਰ ਸਾਰਾ ਸਾਨੂੰ ਕਲੀਅਰ ਹੋ ਗਿਆ ਤੇ ਇਸ ਜਿਹੜਾ ਗੈਂਗ ਹੈ ਇਹਦਾ ਪਰਦਾਫਾਸ਼।
ਅਠਾਰਾਂ ਲੱਖ ਰੁਪਇਆ ਉਸ ਪਾਰਟੀ ਤੋਂ, ਮਤਲਬ ਪਹਿਲਾਂ ਪਹਿਲਾਂ ਉਹਨਾਂ ਨਾਲ ਰਿਸ਼ਤਾ ਹੋਇਆ, ਫਿਰ ਕਿਸੇ ਹੋਰ ਨਾਲ ਉਸੇ ਤਰੀਕੇ ਨਾਲ ਰਿਸ਼ਤਾ ਹੋਣ ਜਾ ਰਿਹਾ ਸੀਗਾ।
ਜੀ, ਜੋ ਬਠਿੰਡੇ ਦੀ ਪਾਰਟੀ। ਜੀ ਬਿਲਕੁਲ, ਪਰ ਇਹ ਜੋ ਪਹਿਲਾਂ ਵਾਲਾ ਵੀ ਹੈ ਜਿਹਤੋਂ ਅਠਾਰਾਂ ਲੱਖ ਰੁਪਇਆ ਲਿਆ, ਉਹ ਵੀ ਕੋਈ ਪਹਿਲਾ ਬੰਦਾ ਨਹੀਂ ਸੀ। ਉਸ ਤੋਂ ਪਹਿਲਾਂ ਵੀ ਤਕਰੀਬਨ ਛੇ ਸੱਤ ਵਿਅਕਤੀ ਹੋਰ ਸੀ ਜਿਨ੍ਹਾਂ ਨਾਲ ਇਸੇ ਤਰੀਕੇ ਰਿਸ਼ਤੇ ਹੋਏ ਤੇ ਜਿਨ੍ਹਾਂ ਤੋਂ ਵੱਖ-ਵੱਖ ਸਮੇਂ ਤੇ ਪੈਸੇ ਲਏ ਗਏ।
ਉਹ ਵੀ ਪਹਿਲਾ ਬੰਦਾ ਨਹੀਂ। ਇਹ ਕਿੰਨੇ ਕੁ ਮਾਮਲੇ ਹੁਣ ਤੱਕ ਆਏ ਆ? ਕੋਈ ਤਾਂ ਗਿਣਤੀ ਸੱਤ ਤੋਂ ਸ਼ੁਰੂ ਹੁੰਦੀ, ਹੁਣ ਲੋਕਾਂ ਨੇ ਗਿਣਤੀ ਜਿਹੜੀ ਆ ਉਹ ਸਤਾਰਾਂ ਤੱਕ ਬਣਾ ਦਿੱਤੀ ਹੈ, ਪਰ ਅਸਲ 'ਚ ਤੁਹਾਡੇ ਤੱਕ ਕਿੰਨੀ ਕੁ ਗਿਣਤੀ ਪਹੁੰਚੀ ਹੈ?
ਇਹ ਜਿਸ ਦਿਨ ਇਹ ਮਾਮਲਾ ਸ਼ੁਰੂ ਹੋਇਆ ਸੀ ਜੀ, ਜਿਸ ਦਿਨ ਅਸੀਂ ਇਹ ਐਫ ਆਈ ਆਰ ਦਰਜ ਕੀਤੀ ਸੀ, ਉਸ ਦਿਨ ਇਹ ਗਿਣਤੀ ਜਿਹੜੀ ਸੱਤ ਦੀ ਸੀ।
ਹੂੰ
ਪਰ ਹੁਣ ਜਿਵੇਂ ਜਿਵੇਂ ਟਾਈਮ ਲੰਘ ਰਿਹਾ, ਜਿਵੇਂ ਜਿਵੇਂ ਖਬਰ ਫੈਲ ਰਹੀ ਹੈ, ਲੋਕਾਂ ਨੂੰ ਪਤਾ ਲੱਗ ਰਿਹਾ, ਇਹ ਮਾਮਲਾ ਜਿਹੜਾ ਹੁਣ ਤੱਕ ਬਾਰਾਂ ਵਿਅਕਤੀ ਸਾਹਮਣੇ ਆ ਚੁੱਕੇ ਨੇ ਜਿਹਨੇ ਜੋ ਇਸ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ।
ਬਾਰਾਂ ਕੇ ਬਾਰਾਂ ਕੇਸਸ,
ਬਾਰਾਂ ਕੇਸਿਸ ਜਿੱਥੇ ਬਾਰਾਂ ਇੰਗੇਜਮੈਂਟ ਹੋ ਚੁੱਕੀਆਂ ਨੇ
ਬਾਰਾਂ ਇੰਗੇਜਮੈਂਟ, ਸਾਰੀਆਂ ਫੋਟੋਜ਼ ਰੱਖ ਕੇ।
ਫੋਟੋਜ਼ ਤੇ ਵੀਡੀਓ ਕਾਲਸ ਤੇ।
ਗੱਲ ਇਹ ਨਹੀਂ ਆਉਂਦੀ ਵੀ ਕਿੱਥੇ ਨਾ ਕਿੱਥੇ ਅਸੀਂ ਮਜ਼ਾਕ ਬਣਾ ਚ ਦਿੱਤਾ, ਕਿਉਂਕਿ ਜੇ ਆਪਾਂ ਰਿਸ਼ਤਾ ਵੀ ਹੁੰਦਾ, ਰਿਸ਼ਤੇ ਦੇ ਵਿੱਚ ਅਸੀਂ ਅਰਦਾਸ ਕਰਦੇ ਹਾਂ, ਜਾਂ ਕਿਉਂਕਿ ਅਸੀਂ ਇੰਡੀਅਨਸ ਹਾਂ ਵੀ ਜੇ ਹਿੰਦੂ ਰੀਤੀ ਰਿਵਾਜਾਂ ਨਾਲ ਵੀ ਹੋਣਾ ਤਾਂ ਉਸ ਦੇ ਵਿੱਚ ਵੀ ਪ੍ਰੋਪਰਲੀ ਜਿਹੜੇ ਆ ਉਹ ਰੀਤੀ ਰਿਵਾਜ ਸਾਰੇ ਨਿਭਾਏ ਜਾਂਦੇ ਆ। ਮਤਲਬ ਕਿੱਥੇ ਨਾ ਕਿੱਥੇ ਅਸੀਂ ਠੱਗੀ, ਇਹ ਲੋਕ ਠੱਗੀਆਂ ਵੀ ਮਾਰ ਰਹੇ ਸੀ ਤੇ ਧਰਮ ਦਾ ਵੀ ਨਾਲ ਨਾਲ ਮਜ਼ਾਕ ਬਣਾ ਰਹੇ ਸੀ ਫਿਰ ਤਾਂ।
ਇਹ ਦੇਖੋ, ਸਾਡੇ ਰੀਤੀ ਰਿਵਾਜਾਂ ਦਾ ਵੀ ਮਜ਼ਾਕ ਬਣ ਰਿਹਾ ਸੀ ਤੇ ਜੋ ਵਿਅਕਤੀ ਜੋ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਗਹਿਣੇ ਗਿਰਵੀ ਰੱਖ ਕੇ ਉਹਨਾਂ ਨੂੰ ਪੈਸੇ ਦੇ ਰਿਹਾ, ਉਹਨਾਂ ਦੇ ਜਜ਼ਬਾਤਾਂ ਦਾ ਵੀ ਮਜ਼ਾਕ ਬਣ ਰਿਹਾ ਸੀ।
ਹੂੰ ਇੱਕ ਕੇਸ ਮੇਰੇ ਖਿਆਲ ਬਠਿੰਡੇ ਵਾਲਾ ਹੀ ਕੇਸ ਸੀ, ਉਹਨਾਂ ਨੇ ਆਪਣੀਆਂ ਜ਼ਮੀਨਾਂ ਵੇਚੀਆਂ ਸੀ, ਮੇਰੇ ਖਿਆਲ ਇੱਕ ਦੋ ਕਿੱਲੇ ਉਹਨਾਂ ਨੇ ਵੇਚੇ ਵੀ ਸੀ
ਉਹਨਾਂ ਨੇ ਦੋ ਕਿੱਲੇ ਜ਼ਮੀਨ ਵੇਚ ਕੇ ਜਿਹੜਾ ਇਹ ਗਰੋਹ ਇਹਨਾਂ ਨੂੰ ਪੈਸੇ ਦਿੱਤੇ ਸੀ, ਬਸ ਇਸੇ ਸੁਪਨੇ ਨਾਲ ਕਿ ਉਹਨਾਂ ਦਾ ਜੋ ਲੜਕਾ ਇਹ ਬਾਹਰ ਜਾ ਕੇ ਸੈਟਲ ਹੋ।
ਬਾਹਰ ਜਾ ਕੇ। ਇਹ ਅਸਲ ਦੇ ਵਿੱਚ ਫੋਕਸ ਕਿਸ ਤੇ ਕਰਦੇ ਸੀ? ਇਹ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਤੇ ਫੋਕਸ ਕਰਦੇ ਸੀ, ਭੋਲੇ ਭਾਲੇ ਲੋਕਾਂ ਤੇ ਕਰਦੇ ਸੀ, ਸ਼ਹਿਰੀ ਲੋਕਾਂ ਤੇ ਕਰਦੇ ਸੀ, ਜਾਂ ਜਿੰਨਾ ਕੋਲ ਪੈਸਾ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਫੋਕਸ ਕਰਦੇ ਸੀ? ਮੇਨ ਇਹਨਾਂ ਨੂੰ ਫੋਕਸ ਕਿਹਨੂੰ ਕਰਦੇ ਸੀ?
ਇਹਨਾਂ ਦਾ ਜੋ ਮੇਨ ਫੋਕਸ ਹੁੰਦਾ ਸੀ ਉਹ ਭੋਲੇ ਭਾਲੇ ਲੋਕਾਂ ਤੇ ਜਾਂ ਉਹ ਵਿਅਕਤੀ ਜੋ ਘੱਟ ਐਜੂਕੇਟਡ ਹੋਣ, ਜਿਨ੍ਹਾਂ ਨੂੰ ਸਿਸਟਮ ਦਾ ਜ਼ਿਆਦਾ ਨਾ ਪਤਾ ਹੋਏ, ਉਹਨਾਂ ਨੂੰ ਇਹ ਟਾਰਗੇਟ ਕਰਦੇ ਸੀ, ਜਿਨ੍ਹਾਂ ਦਾ ਸੁਪਨਾ ਹੁੰਦਾ ਸੀ ਕਿ ਉਹ ਵਿਦੇਸ਼ ਜਾਣ, ਜੋ ਆਪਾਂ ਕਹਿ ਲਈਏ ਡੈਸਪਰੇਟ ਹੁੰਦੇ ਸੀ ਕਿ ਅਸੀਂ ਵਿਦੇਸ਼ ਜਾਣਾ ਹੀ ਜਾਣਾ, ਉਹਨਾਂ ਨੂੰ ਟਾਰਗੇਟ ਕਰਦੇ ਸੀ।
ਹੂੰ ਹੂੰ ਡੈਸਪਰੇਟ, ਹਾਂ, ਵੀਜ਼ਾ ਨਹੀਂ ਲੱਗ ਰਹੇ।
ਉਹਨਾਂ ਨੂੰ ਇੱਕ ਸੁਪਨਾ ਦਿਖਾਇਆ ਜਾਂਦਾ ਸੀ ਕਿ ਜੇਕਰ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ ਤਾਂ ਅਸੀਂ ਬੈਠੇ ਹਾਂ, ਅਸੀਂ ਤੁਹਾਡਾ ਵਿਆਹ ਵੀ ਕਰਾਵਾਂਗੇ ਤੇ ਤੁਹਾਡਾ ਵੀਜ਼ਾ ਵੀ ਲਗਵਾਵਾਂਗੇ। ਉਸ ਲਾਲਚ ਵਿੱਚ ਆ ਕੇ ਲੋਕ ਜਿਹੜੇ ਇਹਨਾਂ ਦੇ ਠੱਗੀ ਦਾ ਸ਼ਿਕਾਰ ਹੁੰਦੇ ਸੀ।
ਇਹ ਠੱਗੀ ਕਿੰਨੀ ਕੁ, ਟੋਟਲ ਪੇਮੈਂਟ ਕਿੰਨੀ ਹੈ ਇਹਦੀ, ਮਤਲਬ ਕਿੰਨੇ ਰੁਪਈਆਂ ਦੀ ਠੱਗੀ ਵੱਜੀ ਹੈ?
ਇਹ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਇਹਨਾਂ ਦਾ ਠੱਗੀ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਤੇ ਹੁਣ ਤੱਕ ਜਦੋਂ ਇਹ ਸਾਡੇ ਧਿਆਨ ਵਿੱਚ ਆਇਆ, ਜੋ ਅਸੀਂ ਇਹਨਾਂ ਦੇ ਅਕਾਊਂਟ ਸਟੇਟਮੈਂਟ ਤੋਂ ਚੈੱਕ ਕੀਤਾ, ਇਹ ਤਕਰੀਬਨ ਇੱਕ ਕਰੋੜ ਸੱਠ ਲੱਖ ਰੁਪਏ ਦੀ ਠੱਗੀ ਜਿਹੜੀ ਪਹੁੰਚ ਚੁੱਕੀ ਹੈ।
ਹੂੰ ਇੱਕ ਕਰੋੜ ਸੱਠ ਲੱਖ ਦੀ, ਉਹ ਵੀ ਅਕਾਊਂਟਸ ਦੇ ਵਿੱਚ।
ਸੱਠ ਲੱਖ ਰੁਪਏ ਜੀ,
ਇਹ ਨਹੀਂ ਪਤਾ ਵੀ ਕੈਸ਼ ਕਿੰਨੇ ਕੁ ਇਹਨਾਂ ਨੇ ਫੜੇ ਹੋਣਗੇ।
ਉਹਦਾ ਹਲੇ ਕੋਈ ਹਿਸਾਬ।
ਤੇ ਇਹਨਾਂ ਨੂੰ ਕੋਈ ਡਰ ਨਹੀਂ ਸੀ ਕਿਉਂਕਿ ਅਕਾਊਂਟ ਦੇ ਵਿੱਚ ਇਸ ਤਰੀਕੇ ਨਾਲ ਪੈਸੇ ਪਵਾ ਰਹੇ ਆ, ਕੱਲ੍ਹ ਨੂੰ ਇਹ ਇਨਕਮ ਟੈਕਸ ਵੀ ਟੈਕਸ ਵੀ ਕੋਈ ਕਾਰਵਾਈ ਕਰ ਸਕਦੀ ਆ, ਹੋਰ ਵੀ ਕਾਰਵਾਈ ਕੋਈ ਵੀ ਹੋ ਸਕਦੀ ਹੈ। ਮਤਲਬ ਇਹਨਾਂ ਨੂੰ ਕਿਸੇ ਜਾਂ ਇਹਨਾਂ ਨੂੰ ਨੌਲੇਜ ਨਹੀਂ ਸੀ ਕਿਸੇ ਪ੍ਰਕਾਰ ਨਾਲ?
ਇਹ ਜਿਵੇਂ ਹੀ ਠੱਗੀ ਮਾਰ ਰਹੇ ਸੀ, ਜਦੋਂ ਇਹਨਾਂ ਨੂੰ ਪੈਸਾ ਆ ਰਿਹਾ ਸੀ ਤਾਂ ਲਾਲਚ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਡਰ ਇਹਨਾਂ ਦੇ ਮਨ ਵਿੱਚ ਨਹੀਂ ਸੀ।
ਹੂੰ ਹੂੰ
ਇਹ ਭੁੱਲ ਚੁੱਕੇ ਸੀ ਵੀ ਇਹ ਕਦੇ ਫੜੇ ਵੀ ਜਾਣਗੇ ਤੇ ਇਹ ਸਾਰਾ ਪਰਦਾਫਾਸ਼ ਹੋਏ।
ਹੂੰ ਕੁੜੀ ਜਿਹੜੀ ਬਾਹਰ ਹੈ, ਹਰਪ੍ਰੀਤ ਹੈ ਮੇਰੇ ਖਿਆਲ ਉਹਦਾ ਨਾਮ।
ਹਰਪ੍ਰੀਤ।
ਤੇ ਹਰਪ੍ਰੀਤ ਜਿਹੜੀ ਹੈ ਉਹ ਇਸ ਸਾਰੇ ਦੇ ਵਿੱਚ ਸ਼ਾਮਲ ਸੀ ਜਾਂ ਸਿਰਫ ਉਹਦੀ ਫੋਟੋ ਰੱਖੀ ਜਾਂਦੀ ਸੀ ਜਾਂ ਵੀਡੀਓ ਕਾਲ ਕੀਤੀ ਜਾਂਦੀ ਸੀ?
ਜੀ ਨਹੀਂ, ਹਰਪ੍ਰੀਤ ਪੂਰੇ ਵਧੀਆ ਤਰੀਕੇ ਨਾਲ ਇਸ ਦੇ ਵਿੱਚ ਇਨਵੋਲਵ ਸੀ।
ਹੂੰ
ਉਹਦੇ ਨਾਲ ਵੀਡੀਓ ਕਾਲਸ ਹੁੰਦੀਆਂ ਸੀ ਤੇ ਪ੍ਰੋਪਰ ਉਹ ਟਾਈਮ ਇਨਵੈਸਟ ਕਰਦੀ ਸੀ।
ਹੂੰ
ਇੱਕ ਇਹਨੂੰ ਹੈਲਦੀ ਰਿਲੇਸ਼ਨ ਵਾਂਗੂ ਚਲਾਇਆ ਜਾਂਦਾ ਸੀਗਾ ਤਾਂ ਕਿ ਉਹਨਾਂ ਨੂੰ ਸ਼ੱਕ ਵੀ ਨਾ ਹੋਵੇ ਪਾਰਟੀ ਨੂੰ ਤੇ ਉਹਨਾਂ ਤੋਂ ਪੈਸੇ ਵੀ ਲਿੱਤੇ ਜਾਣ।
ਓਕੇ। ਮਤਲਬ ਹਰਪ੍ਰੀਤ ਨਾਲੋਂ ਨਾਲ WhatsApp ਤੇ ਚੈਟ ਵੀ ਕਰਦੀ ਹੁੰਦੀ ਸੀ ਸਾਰਿਆਂ ਨਾਲ,
WhatsApp ਤੇ ਚੈਟ ਵੀ ਹੁੰਦੀ ਸੀ, WhatsApp ਤੇ ਕਾਲਿੰਗ ਵੀ ਹੁੰਦੀ ਸੀਗੀ ਤੇ ਪ੍ਰੋਪਰ ਗੱਲਬਾਤ ਹੁੰਦੀ ਸੀ।
ਪ੍ਰੋਪਰਲੀ ਗੱਲਬਾਤ ਹੁੰਦੀ ਸੀ ਵੀ ਤੇਰੇ ਨਾਲ ਹੀ ਵਿਆਹ ਕਰਾਵਾਂਗੇ।
ਜੀ ਜੀ ਜੀ
ਇਹ ਮਤਲਬ ਕਿ ਸੱਤ ਅੱਠ ਬੰਦਿਆਂ ਨਾਲ ਇੱਕ ਟਾਈਮ ਤੇ ਹੀ ਕਰਦੀ ਹੁੰਦੀ ਸੀ ਇਹ ਕੀ ਜਾਂ?
ਨਹੀਂ, ਇਹ ਅਲੱਗ-ਅਲੱਗ ਟਾਈਮ ਸੀਗਾ ਜੀ। ਮਤਲਬ ਦੋ ਹਜ਼ਾਰ ਬਾਈ ਤੋਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇਹ ਚੀਜ਼ ਸ਼ੁਰੂ ਹੋਈ ਸੀ।
ਹੂੰ ਹੂੰ
ਪਹਿਲਾਂ ਇੱਕ ਰਿਸ਼ਤੇ ਦੀ ਜਿੱਥੇ ਗੱਲ ਹੋਈ, ਉੱਥੇ ਪ੍ਰੋਪਰ ਟਾਈਮ ਦਿੱਤਾ ਗਿਆ ਤੇ ਜਦੋਂ ਉਹਨਾਂ ਤੋਂ ਠੱਗੀ ਵੱਜ ਗਈ, ਉਹਨਾਂ ਤੋਂ ਅਮਾਊਂਟ ਲੈ ਗਈ, then ਇਹ ਦੂਜੇ ਰਿਸ਼ਤੇ ਵੱਲ ਗਈ ਗੱਲ ਤੇ ਇੱਦਾਂ ਹੌਲੀ ਹੌਲੀ ਕਰਕੇ ਇਹ ਬਾਰਾਂ ਲੋਕਾਂ ਨਾਲ ਠੱਗੀ।
ਹੂੰ ਹਰਪ੍ਰੀਤ ਇਨਵੋਲਵਡ ਸੀ ਤਾਂ ਉਹਨੂੰ ਵੀ ਪੈਸੇ ਇਹਨਾਂ ਵੱਲੋਂ ਕੋਈ ਸੈਂਡ ਕੀਤੇ ਗਏ? ਕੋਈ ਹਜੇ ਤੱਕ ਅਕਾਊਂਟ ਟ੍ਰਾਂਸਫਰ ਜਿਹੜੀ ਹੈ, ਬੈਂਕ ਟ੍ਰਾਂਸਫਰ, ਉਹ ਮੂਹਰੇ ਆਈ ਗੱਲ ਤੱਕ?
ਕੁਝ ਕੁ ਧਿਰਾਂ ਨੇ ਇਹਦੇ ਮਾਂ, ਮਤਲਬ ਇਹਦੇ ਮਾਂ ਤੇ ਇਹਦੇ ਭਰਾ ਨੂੰ ਪੈਸੇ ਦੇਣ ਤੋਂ ਇਲਾਵਾ ਡਾਇਰੈਕਟਲੀ ਹਰਪ੍ਰੀਤ ਨੂੰ ਵੀ ਪੈਸੇ ਸੈਂਡ ਕੀਤੇ ਹੋਏ।
ਡਾਇਰੈਕਟਲੀ ਹਰਪ੍ਰੀਤ ਨੂੰ ਸੈਂਡ ਕੀਤੇ ਹੋਏ ਸੀ।
ਜੀ।
ਅੱਛਾ, ਤੇ ਮਤਲਬ ਉਹਨੂੰ ਕਿਸ ਇਹ ਪੂਰੇ ਪਰਿਵਾਰ ਨੂੰ ਕਿਸੇ ਦਾ ਕੋਈ ਡਰ ਨਹੀਂ ਸੀਗਾ, ਇਹਨਾਂ ਨੂੰ ਲੱਗਦਾ ਸੀ ਸ਼ਾਇਦ ਅਸੀਂ ਫੜੇ ਨਹੀਂ ਜਾਵਾਂਗੇ।
ਜੋ ਇਹਨਾਂ ਦਾ ਤੌਰ ਤਰੀਕਾ ਦੇਖ ਕੇ ਤਾਂ ਇਹੀ ਲੱਗਦਾ ਵੀ ਸ਼ਾਇਦ ਇਹਨਾਂ ਨੂੰ ਕੋਈ ਇਸ ਕਿਸ ਕਿਸੇ ਕਿਸਮ ਦਾ ਕੋਈ ਡਰ ਨਹੀਂ ਸੀਗਾ।
ਇਹ ਫਿਰ ਪਲੈਨਿੰਗ ਕਿੱਦਾਂ ਕਰਦੇ ਸੀ ਕਿ ਅਖਬਾਰਾਂ ਦੇ ਵਿੱਚ ਐਡਵਰਟਾਈਜ਼ਮੈਂਟ ਦਿੰਦੇ ਸੀ? ਕਈ ਲੋਕ ਤਾਂ ਇਹ ਵੀ ਗੱਲ ਕਹਿ ਰਹੇ ਆ ਵੀ ਮੈਰਿਜ ਬਿਊਰੋ ਜਿਹੜੇ ਆ ਉਹ ਇਹਨਾਂ ਨਾਲ ਰਲੇ ਹੋਏ ਸੀ।
ਇਹ ਹਰ ਇੱਕ ਤਰੀਕਾ ਅਪਣਾਉਂਦੇ ਸੀ ਜੀ। ਅਖਬਾਰ ਦੇ ਵਿੱਚ ਵੀ ਇਹਨਾਂ ਵੱਲੋਂ ਐਡਸ ਦਿੱਤੀਆਂ ਗਈਆਂ ਸੀ, ਇਹ ਡਾਇਰੈਕਟਲੀ ਵੀ ਲੋਕਾਂ ਨੂੰ ਅਪਰੋਚ ਕਰਦੇ ਸੀ ਤੇ ਈਵਨ ਜੋ ਮੈਰਿਜ ਬਿਊਰੋ ਹੈ ਉਹਨਾਂ ਵਿੱਚ ਵੀ ਇਹਨਾਂ ਵੱਲੋਂ ਐਡਸ ਦਿੱਤੀਆਂ ਜਾਂਦੀਆਂ ਸੀ ਤੇ ਇਸ ਤੋਂ ਇਲਾਵਾ ਜੋ ਮੈਟਰੀਮੋਨੀਅਲ ਸਾਈਟਸ ਨੇ ਉੱਥੇ ਵੀ ਇਹਨਾਂ ਵੱਲੋਂ ਪ੍ਰੋਫਾਈਲ ਬਣਾਈ ਗਈ ਸੀ, ਜਿਹਦੇ ਰਾਹੀਂ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ।
ਹੂੰ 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 ਅੱਛਾ, ਮਤਲਬ ਇਹ ਸ਼ਾਦੀ ਡੋਟ ਕਾਮ ਹੋ ਗਿਆ ਜਾਂ ਹੋਰ ਵੀ ਜਿੰਨੀਆਂ ਉਹਨਾਂ ਉਹਨਾਂ ਵਿੱਚ ਵੀ, ਉੱਥੇ ਵੀ ਲੋਕ ਹੂੰ ਤੇ ਆਮ ਬੰਦਾ ਜਿਹੜਾ ਹੈ ਉਹਨੂੰ ਬੇਵਕੂਫ ਬਣਾਇਆ ਜਾਂਦਾ ਸੀ, ਉਹਨੂੰ ਲੱਗਦਾ ਸੀ ਵੀ ਮੈਨੂੰ ਤਾਂ ਬਾਹਰੋਂ ਕੁੜੀ ਮੈਸੇਜ ਕਰ ਰਹੀ ਹੈ, ਜੈਨੂਅਨ ਰਿਸ਼ਤਾ ਮਿਲ ਗਿਆ।
ਜੀ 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 ਉਹ ਪਲੇਟਫਾਰਮ ਵੀ ਯੂਜ਼ ਕੀਤੇ ਜਾਂਦੇ ਸੀ ਵੀ ਮੈਨੂੰ ਇੱਕ ਜੈਨੂਇਨ ਰਿਸ਼ਤਾ ਮਿਲ ਗਿਆ। ਜੀ।
ਇਹ ਟਰਸਟ ਕਿੱਦਾਂ ਬਿਲਡ ਕਰਦੇ ਸੀ? ਕਿਉਂਕਿ ਹਰ ਕਿਸੇ ਦੇ ਦਿਮਾਗ 'ਚ ਇੱਕ ਵਾਰੀ ਆਉਂਦਾ ਹੀ ਆ ਵੀ ਯਾਰ ਮੇਰੇ ਨਾਲ ਠੱਗੀ ਨਾ ਹੁੰਦੀ ਹੋਵੇ। ਇੱਕ ਗੱਲਾਂ ਹੀ ਉਲਝਾ ਲੈਂਦੇ ਸੀ ਕਿ ਕਰਦੇ ਕੀ ਸੀ ਅਸਲ 'ਚ?
ਨਹੀਂ, ਇਹ ਜੋ ਅਸਲ ਗੱਲ ਹੈ ਜੀ ਕਿ ਇਹ ਆਪਣੀ ਗਰੀਬੀ ਨੂੰ ਆਪਣੀ ਤਾਕਤ ਬਣਾ ਕੇ ਉਹ ਕਰਦੇ ਸੀ ਜੀ। ਆਪਣੇ ਆਪ ਨੂੰ ਗਰੀਬ ਦਿਖਾਉਂਦੇ ਸੀ ਕਿ ਅਸੀਂ ਬੜੇ ਮਜਬੂਰ ਹਾਂ, ਅਸੀਂ ਲੋਨ ਚੱਕ ਕੇ ਜਿਹੜਾ ਲੜਕੀ ਨੂੰ ਭੇਜਿਆ ਹੋਇਆ ਤੇ ਸਾਨੂੰ ਸਿਰਫ ਉਹਦੇ ਲੋਨ ਦੀ ਭਰਪਾਈ ਲਈ ਪੈਸੇ ਚਾਹੀਦੇ ਆ ਤੇ ਅਸੀਂ ਆਪਣੀ ਲੜਕੀ ਦਾ ਰਿਸ਼ਤਾ ਕਰ ਦਿਆਂਗੇ।
ਹੂੰ ਹੂੰ ਅੱਛਾ, ਇਹ ਗੱਲ ਕਰ ਹੂੰ ਅੱਛਾ, ਲੋਕਾਂ ਨੂੰ ਇਹ ਗੱਲ ਕਹਿ ਕੇ ਪੈਸੇ ਲਏ ਜਾਂਦੇ ਸੀ, ਇਹ ਗੱਲ ਨਹੀਂ ਕਹੀ ਜਾਂਦੀ ਸੀ ਤੁਹਾਡਾ ਮੁੰਡਾ ਅਸੀਂ ਬਾਹਰ ਭੇਜਣਾ, ਉਹਦੇ ਕਰਕੇ ਸਾਨੂੰ ਪੈਸੇ ਦੇ।
ਜੀ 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 ਮਤਲਬ ਇਹਨਾਂ ਇਹ ਇਹ ਚੀਜ਼ ਦੱਸਦੇ ਸੀ ਵੀ ਸਾਡਾ ਵੀ ਇਸ ਚੀਜ਼ ਨਾਲ ਫਾਇਦਾ ਹੋਏਗਾ, ਅਸੀਂ ਆਪਣਾ ਲੋਨ ਉਤਾਰ ਦਾਂਗੇ ਤੇ ਤੁਹਾਡਾ ਮੁੰਡਾ ਵੀ ਸੈਟਲ ਹੋ ਜਾਏਗਾ।
ਹੂੰ ਤੇ ਪਹਿਲਾਂ ਇਹਨਾਂ ਨੇ ਕੁੜੀ ਕਿਸ ਤਰੀਕੇ ਨਾਲ ਭੇਜੀ ਸੀ? ਜੇ ਜਾਂ ਪਰਿਵਾਰ ਨੇ ਆਪਣੇ ਪੈਸਿਆਂ ਤੋਂ ਭੇਜੀ ਸੀ, ਕਿਸ ਤਰੀਕੇ ਨਾਲ ਭੇਜੀ?
ਜੋ ਨਹੀਂ, ਜੋ ਸਭ ਤੋਂ ਪਹਿਲਾ ਇੰਸੀਡੈਂਸ ਹੈ ਜੀ, ਉੱਥੇ ਇਹਨਾਂ ਨੇ ਇੱਕ ਕੰਟਰੈਕਟ ਕੀਤਾ ਸੀਗਾ ਕਿਸੇ ਪਾਰਟੀ ਨਾਲ ਕਿ ਕੁੜੀ ਨੇ ਜੋ ਆਇਲਸ ਵਗੈਰਾ ਕਲੀਅਰ ਕੀਤੀ ਹੋਈ ਸੀ ਕਿ ਤੁਸੀਂ ਪੈਸਾ ਇਨਵੈਸਟ ਕਰੋ, ਸਾਡੀ ਕੁੜੀ ਨੂੰ ਬਾਹਰ ਭੇਜੋ, ਜਦੋਂ ਸਾਡੀ ਕੁੜੀ ਉੱਥੇ ਜਾ ਕੇ ਸੈਟਲ ਹੋ ਗਈ then ਤੁਹਾਡੇ ਮੁੰਡੇ ਨੂੰ ਬਾਹਰ ਲੈ ਜਾਏਗੀ।
ਅੱਛਾ। ਹੂੰ ਹੂੰ ਹੂੰ
ਉਦੋਂ ਇਹਨਾਂ ਨੇ ਉਸ ਪਾਰਟੀ ਤੋਂ ਪੈਂਤੀ ਲੱਖ ਰੁਪਏ ਲਿਆ ਸੀ।
ਪੈਂਤੀ ਲੱਖ ਦੀ ਸ਼ੁਰੂਆਤ ਉੱਥੋਂ, ਮਤਲਬ ਕੁੜੀ ਬਾਹਰ ਵੀ ਭੇਜੀ ਆ, ਉਹ ਵੀ ਕਿਸੇ ਦੇ ਪੈਸੇ, ਉਹ ਵੀ ਠੱਗੀ ਮਾਰ ਕੇ ਭੇਜੀ।
ਉਹ ਵੀ ਕਿਸੇ ਨਾਲ ਠੱਗੀ ਮਾਰ ਕੇ ਜੀ।
ਤੁਸੀਂ ਕਿਹਾ ਵੀ ਕੇਸਿਸ ਕਾਫੀ ਦੇਰ ਤੋਂ ਚੱਲ ਰਹੇ ਸੀਗੇ, ਤਾਂ ਜਦੋਂ ਤੁਹਾਡੇ ਤੱਕ ਉਸ ਤੋਂ ਪਹਿਲਾਂ ਕੋਈ ਕੰਪਲੇਂਟ ਜਾਂ ਕਿਸੇ ਹੋਰ ਪਾਸੇ ਕਿਸੇ ਹੋਰ ਥਾਣੇ ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ?
ਇੱਕ ਦੋ ਜਗ੍ਹਾ ਇਹਨਾਂ ਦੀਆਂ ਜਿਹੜੀਆਂ ਕੰਪਲੇਂਟਸ ਨੇ ਉਹ ਪੈਂਡਿੰਗ ਚੱਲ ਰਹੀਆਂ ਜੀ।
ਹੂੰ ਹੂੰ
ਤੇ ਉਸ ਤੋਂ ਇਲਾਵਾ ਜੇ ਕਿਸੇ ਨੂੰ ਕੋਈ ਥੋੜ੍ਹਾ ਬਹੁਤ ਸ਼ੱਕ ਹੁੰਦਾ ਸੀਗਾ, ਇਹ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਮਨਾ ਵੀ ਕਰ ਦਿੰਦੇ ਸੀ ਤੇ ਉਹਨਾਂ ਨੂੰ ਇੱਕ ਉਮੀਦ ਵਿੱਚ ਰੱਖਦੇ ਸੀ ਕਿ ਜੋ ਤੁਹਾਡੇ ਤੋਂ ਅਸੀਂ ਪੈਸੇ ਲਏ ਹੋਏ ਉਹ ਤੁਹਾਨੂੰ ਵਾਪਸ ਕਰਾਂਗੇ।
ਹੂੰ ਹੂੰ
ਅਲੱਗ-ਅਲੱਗ ਪਾਰਟੀਆਂ ਨੂੰ ਇਹਨਾਂ ਵੱਲੋਂ ਚੈੱਕ ਵੀ ਦਿੱਤੇ ਹੋਏ ਆ ਜੀ।
ਚੈੱਕ ਦਿੱਤੇ? ਚੈੱਕ ਉਹ ਜਿਹੜੇ ਨੇ ਉਹ ਬਾਉਂਸ ਹੋਏ ਕਿ ਲੱਗੇ ਨੇ ਇਹਦੇ?
ਨਹੀਂ, ਉਸ ਵਿੱਚ ਸਮਾਂ ਹੀ ਬਹੁਤ ਜ਼ਿਆਦਾ ਇਹਨਾਂ ਵੱਲੋਂ ਮੰਗਿਆ ਜਾਂਦਾ ਸੀ। ਕਿਸੇ ਤੋਂ ਸਾਲ ਦਾ ਸਮਾਂ ਮੰਗਿਆ, ਕਿਸੇ ਨੂੰ ਦੋ ਸਾਲ ਦਾ ਸਮਾਂ ਇਹਨਾਂ ਵੱਲੋਂ ਦਿੱਤਾ ਗਿਆ ਪੈਸੇ ਵਾਪਸ ਕਰਨ।
ਹੂੰ ਨਹੀਂ, ਬਹਾਨਾ ਕੀ ਲਾਉਂਦੇ ਸੀ ਇਹ ਵੀ ਕਿਉਂ ਕੁੜੀ, ਮਤਲਬ ਕੁੜੀ ਨਾਲ ਰਿਸ਼ਤਾ ਹੋ ਜਾਂਦਾ ਸੀ, ਕੁੜੀ ਆਉਂਦੀ ਨਹੀਂ ਸੀ ਫਿਰ ਭਾਰਤ 'ਚ?
ਇਹ ਕੁੜੀ ਇਹ ਬਹਾਨਾ ਤਾਂ ਬੇਸਿਕਲੀ ਇਹ ਲਗਾ ਦਿੰਦੇ ਸੀ ਵੀ ਕੁੜੀ ਦੇ ਉਧਰ ਪੇਪਰ ਚੱਲ ਰਹੇ ਆ ਜਾਂ ਕੁੜੀ ਦਾ ਇੱਧਰ ਆਉਣਾ ਮੁਸ਼ਕਿਲ ਹੈ, ਉਧਰ ਉਹਦੀ ਨੌਕਰੀ ਦਾ ਕੋਈ ਕੰਮ ਚੱਲ ਰਿਹਾ, ਮਤਲਬ ਆਪਣੀ ਕੋਈ ਨਾ ਕੋਈ ਮਜਬੂਰੀ ਜ਼ਾਹਰ ਕੀਤੀ ਜਾਂਦੀ ਸੀ ਇਹਨਾਂ ਵੱਲੋਂ।
ਅੱਛਾ। ਹੂੰ ਹੂੰ ਹਰਪ੍ਰੀਤ ਵੈਸੇ ਉੱਥੇ ਦੀ ਪੀਆਰ ਹੈ ਜਾਂ ਹਜੇ ਉੱਥੇ ਸਟੱਡੀ ਵੀਜ਼, ਇਹਦੇ ਬਾਰੇ ਕੁਝ?
ਨਹੀਂ, ਉੱਥੇ ਸਟੱਡੀ ਵੀਜ਼ਾ ਤੇ ਜੀ, ਪੀਆਰ ਨਹੀਂ ਆ ਜੀ।
ਹਜੇ ਸਟੱਡੀ ਵੀਜ਼ੇ ਤੇ ਹੈ। ਕਿਉਂਕਿ ਅਕਸਰ ਇਹੋ ਜਿਹੀ ਗੱਲ ਹੁੰਦੀ ਨਾ, ਲੋਕੀ ਡਿਪੋਰਟ ਦੀ ਗੱਲ ਕਰਨ ਲੱਗ ਜਾਂਦੇ ਆ। ਹੁਣ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਬੇਅੰਤ ਕੌਰ ਵਾਲਾ ਮਾਮਲਾ ਬੜਾ ਫੇਮਸ ਹੋਇਆ, ਉਹਦੀ ਗੱਲ ਲੋਕੀ ਕਰਦੇ ਆ ਵੀ ਡਿਪੋਰਟ ਹੋਣੀ ਚਾਹੀਦੀ ਹੈ। ਚਲੋ ਬੇਅੰਤ ਕੌਰ ਦਾ ਮਾਮਲਾ ਤਾਂ ਆਪਸ ਦੇ ਵਿੱਚ ਸੀ, ਪਤੀ ਪਤਨੀ ਦਾ ਸੀ, ਇੱਕ ਕੇਸ ਸੀ। ਇਹਨੇ ਤਾਂ ਇਹ ਮੈਨੂੰ ਲੱਗਦਾ ਇਸ ਕੇਸ ਨੇ ਤਾਂ ਹੱਦਾਂ ਹੀ ਪਾਰ ਕਰਤੀਆਂ ਸਾਰੀਆਂ। ਤੇ ਹਮੇਸ਼ਾ ਗੱਲ ਹੁੰਦੀ ਹੈ ਵੀ ਡਿਪੋਰਟ ਦੀ, ਇਹ ਕਿਸੇ ਤਰੀਕੇ ਹੋ ਵੀ ਸਕਦੇ ਨੇ ਡਿਪੋਰਟ?
ਦੇਖੋ, ਜੋ ਲੋਕਾਂ ਨਾਲ ਠੱਗੀ ਵੱਜੀ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਜੋ ਲੀਗਲ ਪ੍ਰੋਸੈਸ ਅਡਾਪਟ ਅਸੀਂ ਕਰ ਸਕਦੇ ਹੋ ਅਸੀਂ ਕਰਾਂਗੇ ਤਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ।
ਹੂੰ ਹੁਣ ਹਰਪ੍ਰੀਤ ਦੇ ਖਿਲਾਫ ਕੁਝ ਹੋਇਆ, ਕੋਈ ਐਕਸ਼ਨ ਹੋਇਆ? ਕਿਉਂਕਿ ਉਹ ਤਾਂ ਕੈਨੇਡਾ ਬੈਠੀ ਆ।
ਨਹੀਂ, ਹਰਪ੍ਰੀਤ ਸਾਡੇ ਬਾਈ ਨੇਮ ਇਸ ਐਫ ਆਈ ਆਰ ਦੀ ਦੋਸ਼ੀ ਹੈ ਜੀ ਤੇ ਉਹਨੂੰ ਅਰੈਸਟ ਕਰਨ ਲਈ ਅਸੀਂ ਹਰ ਜੋ ਲੀਗਲ ਪ੍ਰੋਸੈਸ ਅਪਣਾ ਸਕਦੇ ਹਾਂ ਅਪਣਾਵਾਂਗੇ ਤੇ ਅਸੀਂ ਉਹਦਾ ਲੁੱਕਆਊਟ ਸਰਕੂਲਰ ਜਿਹੜਾ ਉਹ ਜਾਰੀ ਕੀਤਾ ਹੋਇਆ ਜੀ।
ਹੂੰ ਹੂੰ ਐਲ ਓ ਸੀ ਜਾਰੀ ਕਰ ਦਿੱਤੀ ਗਈ। ਇੱਕ ਇਹ ਗੱਲ ਹੁੰਦੀ ਹੈ ਵੀ ਪੰਜਾਬ ਦੇ ਵਿੱਚ ਸਾਨੂੰ ਲੱਗਦਾ ਸੀ, ਕਿਉਂਕਿ ਵੀਜ਼ਾਸ ਜਿਹੜੇ ਆ ਹੁਣ ਆਣੇ ਘੱਟ ਹੋ ਗਏ ਆ, ਬੇਅੰਤ ਕੌਰ ਮਾਮਲੇ ਤੋਂ ਬਾਅਦ ਬੜੇ ਕੇਸਿਸ ਆਏ, ਹਰ ਮੈਨੂੰ ਲੱਗਦਾ ਵੀ ਹਰ ਥਾਣੇ ਦੇ ਵਿੱਚ ਕੇਸਿਸ ਜਿਹੜੇ ਆ ਉਹ ਰਜਿਸਟਰ ਹੋ ਚੁੱਕੇ ਸੀ ਉਸ ਵੇਲੇ। ਐਂ ਲੱਗਦਾ ਸੀ ਇਹੋ ਜਿਹੀਆਂ ਠੱਗੀਆਂ ਘੱਟ ਗਈਆਂ ਨੇ, ਪਰ ਇਹੋ ਜਿਹਾ ਕੇਸ ਆਇਆ ਤਾਂ ਲੱਗਦਾ ਵੀ ਠੱਗੀਆਂ ਘਟੀਆਂ ਨਹੀਂ ਨੇ, ਠੱਗੀਆਂ ਉਲਟਾ ਵਧੀਆਂ ਨੇ। ਇਹਨਾਂ ਨੂੰ ਰੋਕਿਆ ਜਾ ਸਕਦਾ, ਇਹਨਾਂ ਨੂੰ ਠੱਲ ਪਾਈ ਜਾ ਸਕਦੀ ਕਿਸੇ ਤਰੀਕੇ ਨਾਲ?
ਇਹਨੂੰ ਬਿਲਕੁਲ ਠੱਲ ਪਾਈ ਜਾ ਸਕਦੀ ਹੈ ਜੀ। ਸਾਡੇ ਲੋਕਾਂ ਨੂੰ ਚਾਹੀਦਾ ਕਿ ਜੇਕਰ ਸਾਡਾ ਸੁਪਨਾ ਹੈ ਬਾਹਰ ਜਾਣ ਦਾ ਤਾਂ ਸਾਨੂੰ ਸਭ ਤੋਂ ਪਹਿਲਾਂ ਤਾਂ ਇੱਕ ਸਹੀ ਤਰੀਕਾ ਅਪਣਾਉਣਾ ਚਾਹੀਦਾ ਹੈ ਤੇ ਜੇਕਰ ਅਸੀਂ ਇਸ ਤਰੀਕੇ ਜਾ ਵੀ ਰਹੇ ਹਾਂ ਕਿ ਕਿਸੇ ਨਾਲ ਰਿਸ਼ਤਾ ਕਰਕੇ ਅਸੀਂ ਆਪਣੇ ਸੁਪਨੇ ਨੂੰ ਪੂਰਾ ਕਰ ਰਹੇ ਹਾਂ ਤਾਂ ਉਸ ਬਾਰੇ ਸਾਨੂੰ ਪ੍ਰੋਪਰ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ।
ਹੂੰ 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 ਹੂੰ
ਜਿਵੇਂ ਕਿ ਇਹ ਹਰਪ੍ਰੀਤ ਕੌਰ ਦਾ ਹੀ ਕੇਸ ਹੈ, ਜੇ ਇਹਨਾਂ ਨੇ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੁੰਦੀ ਤਾਂ ਸ਼ਾਇਦ ਕਿਤੋਂ ਨਾ ਕਿਤੋਂ ਇਹ ਗੱਲ ਜ਼ਰੂਰ ਪਤਾ ਲੱਗਦੀ ਕਿ ਇਹ ਆਲਰੇਡੀ ਕਿੰਨੀ ਜਗ੍ਹਾ 'ਤੇ ਇਹਦਾ ਰਿਸ਼ਤਾ ਹੋ ਚੁੱਕਿਆ ਜੀ।
ਹੂੰ ਵੀ ਰਿਸ਼ਤਾ ਹੈ। ਇੱਕ ਇਹ ਵੀ ਗੱਲ ਹੈ, ਹੁਣ ਪ੍ਰਸ਼ਾਸਨ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ, ਕਿਹੜੇ ਕਿਹੜੇ ਬੰਦੇ ਅਰੈਸਟ ਕੀਤੇ, ਉਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਇਹ ਅਸੀਂ ਜੀ ਜੋ ਇਸ ਗਰੋਹ ਦੇ ਮੈਂਬਰ ਹੈ, ਇੱਕ ਤਾਂ ਇਹਦੀ ਮਦਰ ਹੈ ਸੁਖਦਰਸ਼ਨ ਕੌਰ, ਇਹਦਾ ਬ੍ਰਦਰ ਹੈ ਮਨਪ੍ਰੀਤ ਸਿੰਘ ਤੇ ਨਾਲ ਇਹਨਾਂ ਦਾ ਇੱਕ ਸਾਥੀ ਹੈ ਅਸ਼ੋਕ ਕੁਮਾਰ।
ਹੂੰ ਹੂੰ ਹੂੰ
ਇਹ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜੋ ਹਰਪ੍ਰੀਤ ਕੌਰ ਹੈ, ਇਹ ਸਾਡੇ F I R the by ਨੇਮ ਦੋਸ਼ੀ ਹੈ।
ਹੂੰ ਬ੍ਰਦਰ ਵੀ ਨਾਲ ਰਲਿਆ ਆਇਆ ਸੀ?
ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਇਹੀ ਪਰਿਵਾਰਕ ਮੈਂਬਰ ਜਾਂਦੇ ਸੀਗੇ ਤੇ ਰਿਸ਼ਤਾ ਕਰਦੇ ਸੀ ਫਾਈਨਲ ਤੇ ਉੱਥੇ ਇੰਗੇਜਮੈਂਟ ਕਰਕੇ ਆਉਂਦੇ ਸੀ।
ਬ੍ਰਦਰ ਮਦਰ ਦੋਨੋਂ ਨਾਲ ਰਲੇ ਸੀ। ਹੂੰ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਮਦਰ ਬੜੇ ਆਰਾਮ ਨਾਲ ਮੀਡੀਆ ਨੂੰ ਬਾਈਟ ਦੇ ਰਹੀ ਸੀ ਅਰੈਸਟ ਹੋਣ ਤੋਂ ਪਹਿਲਾਂ ਵੀ, ਐਂ ਲੱਗਦਾ ਸੀ ਵੀ ਵੀ ਕੋਈ ਡਰ ਨਹੀਂ, ਕੋਈ ਭੈ ਨਹੀਂ, ਕੁਛ ਨਹੀਂ। ਉਹਨੂੰ ਐਂ ਲੱਗਦਾ ਸੀ ਮੇਰੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕਦੀ।
ਉਹ ਬੇਖੌਫ ਸੀ ਜੀ, ਉਹਨਾਂ ਨੂੰ ਨਹੀਂ ਅੰਦਾਜ਼ਾ ਸੀ ਵੀ ਸ਼ਾਇਦ ਛੇਤੀ ਹੀ ਉਹ ਅਰੈਸਟ ਹੋਣ ਵਾਲੇ ਨੇ ਜਾਂ ਉਹਨਾਂ ਤੇ ਕੋਈ ਕਾਰਵਾਈ ਹੋਣ ਵਾਲੀ ਹੈ।
ਹੂੰ ਹੂੰ ਇੱਕ ਇਹ ਵੀ ਕੇਸਿਸ ਦੇ ਵਿੱਚ ਹੁੰਦਾ ਵੀ ਆਪਸ ਦੇ ਵਿੱਚ ਬਹਿ ਕੇ ਰਾਜੀਨਾਮਾ ਹੋ ਜਾਂਦਾ। ਹੁਣ ਕਈ ਲੋਕ ਇਹ ਵੀ ਕਹਿੰਦੇ ਵੀ ਵੀ ਇਹ ਨਾ ਹੋਵੇ ਇਹ ਕੇਸ ਦੇ ਵਿੱਚ ਰਾਜ਼ੀਨਾਮਾ ਹੋ ਜਾਏ ਜਾਂ ਉਹ ਬੰਦੇ ਬਾਹਰ ਆ ਜਾਣ, ਉਹ ਫੇਰ ਆਮ ਜਿਹੜੇ ਆ ਉਹ ਬਾਹਰ ਆ ਜਾਣ ਤੇ ਫੇਰ ਇਹੋ ਜਿਹੀਆਂ ਠੱਗੀਆਂ ਕਰਨੀਆਂ ਸ਼ੁਰੂ ਕਰ ਦੇਣ।
ਇਹਨਾਂ ਨੇ ਜਿੰਨੇ ਵੀ ਵਿਅਕਤੀਆਂ ਨਾਲ ਠੱਗੀ ਮਾਰੀ ਹੈ, ਸਾਡੇ ਵੱਲੋਂ ਸਭ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ।
ਹੂੰ
ਉਹ ਸਾਰੇ ਸਾਡੇ ਜੋ ਮੁਕੱਦਮਾ ਇਹਦੇ ਗਵਾਹ ਨੇ।
ਹੂੰ
ਜੇਕਰ ਇਹ ਰਾਜੀਨਾਮਾ ਕਰਦੇ ਵੀ ਨੇ, ਸਾਰੇ ਲੋਕਾਂ ਨੂੰ ਉਹਨਾਂ ਦੇ ਪੈਸੇ ਵਾਪਸ ਕਰਦੇ ਨੇ, ਤਾਂ ਸ਼ਾਇਦ ਉਹ ਇੱਕ ਇਨਸਾਫ ਵਾਲੇ ਰਸਤੇ ਵੈਸੇ ਹੀ ਤੁਰ ਪੈਣਗੇ ਕਿ ਉਹਨਾਂ ਨਾਲ ਜੋ ਠੱਗੀ ਹੋਈ ਉਹਨਾਂ ਨੂੰ ਪੈਸਾ ਉਹਨਾਂ ਦਾ ਵਾਪਸ ਮਿਲੇ।
ਹੂੰ ਇਹਨਾਂ ਨੇ ਜਿਹੜਾ ਪੈਸਾ ਇਕੱਠਾ ਕੀਤਾ, ਕੁਝ ਪਤਾ ਲੱਗਿਆ ਇਹਨਾਂ ਨੇ ਕੀਤਾ ਕੀ ਹੈ? ਕੋਈ ਪ੍ਰਾਪਰਟੀ ਖਰੀਦੀ ਜਾਂ ਕੁਝ ਹਿਸਾਬ ਨਾਲ, ਜਾਂ ਇਹਨਾਂ ਨੂੰ ਬਸ ਇੱਕ ਸ਼ੌਂਕ ਚੜ ਗਿਆ ਸੀ ਵੀ ਸਾਡੇ ਕੋਲ ਵੱਧ ਤੋਂ ਵੱਧ ਪੈਸਾ ਹੋਣਾ ਚਾਹੀਦਾ?
ਇਹਦੇ ਰਿਗਾਰਡਿੰਗ ਅਸੀਂ ਬੜੀ ਇਨ ਡੈਪਥ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹ ਫਾਈਨਲ ਪੈਸਾ ਜਾ ਕਿੱਥੇ ਰਿਹਾ।
ਹੂੰ ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ।
ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਾਲੇ ਔਨਗੋਇੰਗ ਇਨਵੈਸਟੀਗੇਸ਼ਨ।
ਹੂੰ ਕੋਈ ਇਹੋ ਜਿਹਾ ਕੇਸ ਹੋਰ ਵੀ ਆਇਆ ਤੁਹਾਡੇ ਤੱਕ ਪਹੁੰਚਿਆ ਹਾਲੇ ਤੱਕ? ਕਿਉਂਕਿ ਕਹਿ ਰਹੇ ਪੰਜਾਬ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਠੱਗੀਆਂ ਚੱਲ ਰਹੀਆਂ।
ਨਹੀਂ, ਸਾਨੂੰ ਇਸੀ ਚੀਜ਼ ਦੇ ਰਿਗਾਰਡਿੰਗ ਕਾਫੀ ਲੋਕਾਂ ਨੇ ਅਪਰੋਚ ਕਰ ਚੁੱਕੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਬਾਰਾਂ ਪਾਰਟੀ ਸਾਡੇ ਕੋਲ ਆ ਚੁੱਕੀਆਂ ਨੇ ਜਿਨ੍ਹਾਂ ਨਾਲ ਇਹ ਠੱਗੀ ਹੋਈ ਹੈ।
ਹੂੰ
ਇਸ ਤੋਂ ਇਲਾਵਾ ਮੈਂ ਚਾਹੂੰਗਾ ਵੀ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੂੰਗਾ ਕਿ ਇਹ ਸਿਰਫ ਇਕਲੌਤਾ ਗੈਂਗ ਨਹੀਂ ਹੈ ਜੋ ਪੰਜਾਬ ਵਿੱਚ ਆਪਰੇਟ ਕਰ ਰਿਹਾ, ਸ਼ਾਇਦ ਇੱਦਾਂ ਦੇ ਹੋਰ ਕਾਫੀ ਗੈਂਗ ਹੋਣ। ਜੇ ਉਹਨਾਂ ਨਾਲ ਵੀ ਕੁਛ ਇੱਦਾਂ ਦੀ ਘਟਨਾ ਹੋਈ ਹੈ, ਕੋਈ ਵੀਡੀਓ ਕਾਲ 'ਤੇ ਕੋਈ ਫੋਟੋ ਦਿਖਾ ਕੇ ਕੋਈ ਰਿਸ਼ਤਾ ਹੋਇਆ ਤੇ ਕਾਫੀ ਲੰਬੇ ਸਮੇਂ ਤੋਂ ਇਹ ਚੀਜ਼ ਜਿਹੜੀ ਪੈਂਡਿੰਗ ਹੈ, ਤਾਂ ਉਹ ਵੀ ਆਪਣਾ ਜਿੱਥੇ ਉਹਨਾਂ ਨੇ ਰਿਸ਼ਤਾ ਕੀਤਾ ਉਸ ਨੂੰ ਜ਼ਰੂਰ ਵੈਰੀਫਾਈ ਕਰਨ, ਕਿਤੇ ਉਹ ਵੀ ਇਸੇ ਤਰ੍ਹਾਂ ਠੱਗੀ ਦਾ ਸ਼ਿਕਾਰ ਤਾਂ ਨਹੀਂ ਹੋ ਰਹੇ।
ਇੱਕ ਇਹ ਵੀ ਗੱਲ ਆ, ਮੈਂ ਸੋਸ਼ਲ ਮੀਡੀਆ ਤੇ ਦੇਖਦਾ ਸੀ, ਟ੍ਰੈਂਡ ਚੱਲ ਗਿਆ ਸੀ ਵੀ ਕੁੜੀ ਜਾਂ ਮੁੰਡਾ ਬਾਹਰ ਹੁੰਦਾ ਸੀਗਾ ਤੇ ਇਸ ਤਰੀਕੇ ਨਾਲ ਰੋਕਾਂ ਹੋਣ ਲੱਗ ਗਿਆ ਸੀ। ਹੁਣ ਮੈਨੂੰ ਲੱਗਦਾ ਸਾਰੇ ਸਹਿਮ ਗਏ ਹੋਣਗੇ, ਡਰ ਗਏ ਹੋਣਗੇ ਵੀ ਆਹ ਠੱਗੀ ਹੋ ਸਕਦੀ ਹੈ।
ਨਹੀਂ, ਬਿਲਕੁਲ ਜੀ ਬਿਲਕੁਲ, ਲੋਕ ਅਵੇਅਰ ਹੋਣਗੇ ਇਸ ਚੀਜ਼ ਬਾਰੇ ਤੇ ਜੇ ਲੋਕ ਅਵੇਅਰ ਹੋਣਗੇ ਤਾਂ ਹੀ ਇਹ ਜਿਹੜੀਆਂ ਠੱਗੀਆਂ ਇਹ ਬੰਦ ਹੋ ਸਕਣਗੀਆਂ।
ਹੂੰ ਇੱਕ ਪਹਿਲਾਂ ਇਹ ਟ੍ਰੈਂਡ ਸੀਗਾ ਵੀ ਜਦੋਂ ਇੱਕੀਵੀਂ ਸਦੀ ਦੀ ਸ਼ੁਰੂਆਤ ਹੋਈ ਹੈ ਤਾਂ ਮੁੰਡੇ ਜਿਹੜੇ ਆ ਉਹ ਬਾਹਰੋਂ ਆਉਂਦੇ ਸੀ, ਉਹ ਕੁੜੀਆਂ ਤੋਂ ਪੈਸੇ ਜਿਹੜੇ ਆ ਵਿਆਹ ਕਰ ਲੈਂਦੇ ਸੀ, ਠੱਗ ਲੈਂਦੇ ਸੀ ਪੈਸੇ ਅਤੇ ਵਾਪਸ ਚਲੇ ਜਾਂਦੇ ਸੀ। ਬੜੀਆਂ ਐਨ ਜੀ ਓਸ ਵੀ ਉਸ ਵਾਸਤੇ ਬਣੀਆਂ ਤੇ ਪੰਜਾਬ ਸਰਕਾਰ ਵੀ ਉਦੋਂ ਬੜੀ ਇਸ ਨੂੰ ਲੈ ਕੇ ਜਿਹੜੀ ਆ ਉਹ ਸਖਤ ਹੋਈ ਸੀਗੀ, ਤਾਂ ਇਹਨੂੰ ਰੋਕਿਆ ਗਿਆ। ਪਰ ਹੁਣ ਐ ਨਹੀਂ ਲੱਗਦਾ ਵੀ ਦੌਰ ਉਲਟਾ ਚੱਲ ਗਿਆ, ਵੀ ਪਹਿਲਾਂ ਹੁੰਦਾ ਸੀ ਵੀ ਕੁੜੀ, ਹੁਣ ਦੇਖਣ ਦੇ ਵਿੱਚ ਆ ਰਿਹਾ ਕੁੜੀ ਬਾਹਰ ਚਲੀ ਜਾਂਦੀ ਹੈ ਜਾਂ ਤਾਂ ਉਹ ਫੋਨ ਚੱਕਣੇ ਬੰਦ ਕਰ ਦਿੰਦੇ ਆ, ਤੇ ਇਹ ਤਾਂ ਕੇਸ ਕੁਝ ਅਲੱਗ ਹੀ ਹੋ ਗਿਆ ਵੀ ਕੁੜੀ ਬਾਹਰ ਬੈਠੀ ਹੈ ਤੇ ਰਿਸ਼ਤੇ ਰਿਸ਼ਤੇ ਹੋਈ ਜਾ ਰਹੇ।
ਜੀ ਬਿਲਕੁਲ, ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖਿਆ ਕਿ ਇੱਦਾਂ ਦੇ ਕੇਸ ਜ਼ਿਆਦਾ ਸਾਹਮਣੇ ਆਉਣ ਲੱਗੇ, ਜੋ ਸ਼ਾਇਦ ਸਾਲ ਕੁ ਪਹਿਲਾਂ ਇੱਕ ਬੇਅੰਤ ਕੌਰ ਵਾਲਾ ਕੇਸ ਹੋਇਆ ਸੀ, ਤੇ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਪੰਜਾਬ ਦਾ ਕੋਈ ਇੱਦਾਂ ਦਾ ਥਾਣਾ ਹੋਏਗਾ ਜਿੱਥੇ ਇਸ ਤਰ੍ਹਾਂ ਦਾ ਕੋਈ ਕੇਸ ਨਹੀਂ ਹੈ ਕਿ ਕੁੜੀ ਬਾਹਰ ਜਾ ਕੇ ਉਹਨੇ ਫੋਨ ਚੱਕਣਾ ਬੰਦ ਕਰਤਾ ਜਾਂ ਇੱਧਰੋਂ ਪੈਸੇ ਲਗਵਾ ਕੇ ਕੁੜੀ ਬਾਹਰ ਗਈ ਹੈ ਤੇ ਉਹਨੇ ਬਾਅਦ ਵਿੱਚ ਆਪਣੇ ਹਸਬੈਂਡ ਨੂੰ ਬਾਹਰ ਬੁਲਾਇਆ ਨਹੀਂ, ਤੇ ਉਹ ਜਿਹੜਾ ਹਸਬੈਂਡ ਹੈ, ਜੋ ਲੜਕਾ, ਉਹ ਠੱਗੀ ਦਾ ਸ਼ਿਕਾਰ ਹੋ ਗਿਆ।
ਹੂੰ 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 ਤੁਹਾਡੇ ਕੋਲ ਜਦੋਂ ਲੋਕ ਪਹੁੰਚਦੇ ਆ, ਮੇਰੇ ਹਿਸਾਬ ਨਾਲ ਤਾਂ ਇੱਕ ਵਾਰੀ ਤਾਂ ਉਹਨਾਂ ਦੀ ਉਮੀਦ ਵੀ ਖਤਮ ਹੋ ਚੁੱਕੀ ਹੁੰਦੀ ਹੈ। ਲੋਕ ਕਹਿੰਦੇ ਆ ਵੀ ਸਾਡੇ ਤਾਂ ਪੈਸੇ ਚਲੇ ਗਏ ਕਿਸੇ ਨਾ ਕਿਸੇ ਤਰੀਕੇ। ਤੁਹਾਨੂੰ ਬੜੀ ਇਹੋ ਜਿਹੇ ਐਕਸਪੀਰੀਅੰਸ ਤੁਸੀਂ ਵੀ ਦੇਖੇ ਹੋਣਗੇ।
ਜੀ ਬਿਲਕੁਲ, ਜਦੋਂ ਇਸ ਕੇਸ 'ਚ ਵੀ ਲੋਕ ਸਾਡੇ ਕੋਲ ਆਏ ਆ ਤਾਂ ਸਾਨੂੰ ਖੁਦ ਫੀਲ ਹੋਇਆ ਕਿ ਉਹਨਾਂ ਨੂੰ ਵਾਕਈ ਇੱਕ ਵੱਡੀ ਠੱਗੀ ਦਾ ਸ਼ਿਕਾਰ ਹੋਏ ਆ।
ਹੂੰ ਹੂੰ
ਕਈਆਂ ਨੇ ਆਪਣੀ ਜ਼ਿੰਦਗੀ ਦੀ ਜੋ ਪੂੰਜੀ ਸੀ ਉਹ ਸਾਰੀ ਦੀ ਸਾਰੀ ਇਸ ਜਗ੍ਹਾ 'ਤੇ ਇਨਵੈਸਟ ਕੀਤੀ ਸੀ ਤਾਂ ਕਿ ਉਹਨਾਂ ਦਾ ਇੱਕ ਸੁਪਨਾ ਸਾਕਾਰ ਹੋ ਜੇ, ਉਹਨਾਂ ਦੇ ਘਰ 'ਚੋਂ ਕੋਈ ਬੱਚਾ ਬਾਹਰ ਚਲਾ ਜਾਵੇ ਤੇ ਪਿੱਛੇ ਆਪਣੇ ਮਾਂ-ਬਾਪ ਦਾ, ਆਪਣੇ ਭੈਣ ਭਰਾ ਦਾ, ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਹੈਲਪ ਕਰ ਸਕੇ।
ਹੂੰ ਤੁਹਾਨੂੰ ਲੱਗਦਾ ਨਹੀਂ ਹੈ ਵੀ ਇਸ ਦੇ ਪਿੱਛੇ ਇਹ ਵੀ ਹੈ, ਮੈਂ ਜਨਰਲੀ ਕੁਐਸਚਨ ਪੁੱਛ ਰਿਹਾ, ਵੀ ਇਹ ਵੀ ਹੈ ਵੀ ਅਸੀਂ ਬਾਹਰ ਜਾਣ ਨੂੰ ਲੈ ਕੇ ਜਾਂ ਤਾਂ ਸਾਨੂੰ ਇਹ ਗੱਲ ਆ ਵੀ ਸਾਡੇ ਦਿਮਾਗ ਦੇ ਵਿੱਚ ਕਰੇਜ਼ ਬੜਾ ਜ਼ਿਆਦਾ ਵਧਿਆ ਹੋਇਆ, ਅਸੀਂ ਕਹਿੰਦੇ ਆ ਵੀ ਇੱਥੇ ਕੁਝ ਹੋ ਹੀ ਨਹੀਂ ਸਕਦਾ, ਅਸੀਂ ਕਹਿੰਦੇ ਆ ਵੀ ਅਸੀਂ ਬਾਹਰ ਹੀ ਜਾਣਾ। ਇਹਦੇ ਪਿੱਛੇ ਇਹ ਵੀ ਇੱਕ ਵੱਡਾ ਕਾਰਨ ਹੈ ਵੀ ਅਸੀਂ ਐਡੇ ਐਡੇ ਪੈਸੇ ਤੱਕ ਦੇਣ ਨੂੰ ਤਿਆਰ ਹੋ ਜਾਂਦੇ ਹਾਂ ਤੇ ਸਾਨੂੰ ਗਰੰਟੀ ਕੋਈ ਨਹੀਂ ਹੁੰਦੀ ਵੀ ਅੱਗੇ ਜਾ ਕੇ ਕੁਝ ਹੋਣਾ ਕਿ ਨਹੀਂ ਹੋਣਾ।
ਇਹ ਜੋ ਆਲਰੇਡੀ ਲੋਕ ਬਾਹਰ ਬੈਠੇ ਹੈ, ਇਹ ਕੁਝ ਉਹਨਾਂ ਵੱਲੋਂ ਜੋ ਸੋਸ਼ਲ ਮੀਡੀਆ 'ਤੇ ਪੋਰਟਰੇ ਕੀਤਾ ਜਾਂਦਾ ਜਾਂ ਲੋਕਾਂ ਨੂੰ, ਸਾਡੇ ਇੱਧਰ ਬੈਠੇ ਲੋਕਾਂ ਨੂੰ ਇੱਕ ਸੁਪਨੇ ਦਿਖਾਏ ਜਾਂਦੇ ਆ, ਉਸ ਦੇ ਵਿੱਚ ਆ ਕੇ ਲੋਕ ਇਹ ਗਲਤੀ ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਉਹਨਾਂ ਦਾ ਮੋਟਿਵ ਹੀ ਬਣ ਗਿਆ ਕਿ ਉਹਨਾਂ ਨੇ ਬਾਹਰ ਜਾਣਾ ਹੀ ਜਾਣਾ, ਤੇ ਜਿਸ ਕਰਕੇ ਉਸ ਠੱਗੀ ਦਾ ਸ਼ਿਕਾਰ ਹੋਏ।
ਹੂੰ ਇਹਨਾਂ ਤੇ ਹੁਣ ਕਾਰਵਾਈ ਕੀ ਹੋਈ ਹੈ?
ਇਹਨਾਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਨਾਂ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਸੀਗੀ ਜੀ, then arrest ਕਰ ਲਿਆ ਸੀ।
ਹੂੰ
ਫਰਦਰ ਅਸੀਂ ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਕਿ ਜੋ ਇਹ ਠੱਗੀ ਦਾ ਪੈਸਾ ਇਹਨਾਂ ਨੇ ਕਿੱਥੇ ਲਾਇਆ, ਕਿੱਥੇ ਨਹੀਂ। ਅਸੀਂ ਇਹਨਾਂ ਦੇ ਅਕਾਊਂਟਸ ਨੇ ਜਿਹੜੇ ਸਾਰੇ ਉਹ ਫਰੀਜ਼ ਕਰ ਦਿੱਤੇ ਨੇ ਤੇ ਅਸੀਂ ਹੋਰ ਵੀ ਇਨਵੈਸਟੀਗੇਟ ਕਰ ਰਹੇ ਹਾਂ ਕਿ ਹੋਰ ਅਗਰ ਕਿਸੇ ਵਿਅਕਤੀ ਦਾ ਇਸ ਵਿੱਚ ਰੋਲ ਆਉਂਦਾ ਸਾਹਮਣੇ ਤਾਂ ਉਹਦੇ ਖਿਲਾਫ ਵੀ ਸੇਮ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਹੂੰ ਹੂੰ ਜੇ ਕੋਈ ਹੋਰ ਬੰਦਾ ਨਾਲ ਰਲਿਆ ਹੋਇਆ ਮਿਲ ਗਿਆ ਤੇ ਉਹਦਾ ਵੀ ਇਹ ਹਾਲ ਹੋਊਗਾ?
ਜੀ ਬਿਲਕੁਲ, ਜੋ ਕਾਰਵਾਈ ਇਹਨਾਂ ਤੇ ਹੋਈ ਹੈ ਸੇਮ ਉਸ ਬੰਦੇ ਤੇ ਕਾਰਵਾਈ ਹੋਈ।
ਤੁਸੀਂ ਕਿਹਾ ਖਾਤੇ ਫਰੀਜ਼ ਕੀਤੇ ਗਏ ਆ, ਤਾਂ ਖਾਤਿਆਂ ਦੇ ਵਿੱਚ ਕੁਝ ਹੈਗਾ ਸੀ ਕਿ ਇਹਨਾਂ ਨੇ ਪੈਸੇ ਕਢਾ ਲਏ ਸੀ ਸਾਰੇ ਆਪਣੇ?
ਜੀ ਨਹੀਂ ਸੀਗੀ ਜੀ, ਕੁਝ ਅਮਾਉਂਟ ਸੀਗੀ, ਉਹ ਅਸੀਂ ਫਰੀਜ਼ ਕਰਵਾ ਦਿੱਤੀ।
ਹੋਰ ਵੀ ਇਹਨਾਂ ਨੇ ਪ੍ਰਾਪਰਟੀਜ਼ ਪ੍ਰੋਪਰਟੀਜ਼ ਖਰੀਦੀਆਂ ਕੋਈ ਇਹਨਾਂ ਇਸ ਪੈਸੇ?
ਉਹਦੇ ਬਾਰੇ ਅਸੀਂ ਬੜੀ ਡਿਟੇਲ 'ਚ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪ੍ਰੋਪਰ ਰਿਕਾਰਡ ਇਹਨਾਂ ਦਾ ਲਿਆ ਜਾ ਰਿਹਾ ਜੀ।
ਹੂੰ ਹੂੰ ਮੈਂ ਅੰਤ 'ਚ ਇਹੀ ਕਹਾਂਗਾ ਵੀ ਯੂਥ ਨੂੰ ਮੈਸੇਜ ਜ਼ਰੂਰ ਇੱਕ ਦੇ ਦਿਓ, ਕਿਉਂਕਿ ਯੰਗਸਟਰ ਜਿਹੜਾ ਹੈ ਉਹ ਬਾਹਰ ਤਾਂ ਜਾਣਾ ਚਾਹੁੰਦਾ, ਪਰ ਉਹ ਕਲੀਅਰਲੀ ਨਹੀਂ ਹੈ ਵੀ ਕਿਸ ਤਰੀਕੇ ਨਾਲ, ਕਲੀਅਰ ਨਹੀਂ ਹੈ ਵੀ ਉਹ ਕਿਸ ਤਰੀਕੇ ਨਾਲ ਬਾਹਰ ਜਾ ਸਕਦਾ, ਅਤੇ ਫਿਰ ਉਹ ਇਹੋ ਜਿਹੀਆਂ ਠੱਗੀਆਂ ਦਾ ਸ਼ਿਕਾਰ ਹੋ ਜਾਂਦਾ। ਕਈਆਂ ਨੂੰ ਨੌਲੇਜ ਨਹੀਂ ਹੁੰਦੀ, ਕਈਆਂ ਨੂੰ ਪਤਾ ਨਹੀਂ ਹੁੰਦਾ। ਤੇ ਪਹਿਲਾਂ ਤਾਂ ਅਸੀਂ ਦੇਖਦੇ ਸੀ ਵੀ ਏਜੰਟਸ ਜਿਹੜੇ ਆ ਉਹ ਠੱਗੀਆਂ ਮਾਰਦੇ ਨੇ, ਤੇ ਹੁਣ ਤਾਂ ਇਸ ਤਰੀਕੇ ਨਾਲ ਠੱਗੀਆਂ ਵੱਜਣ ਲੱਗ ਗਈਆਂ ਵੀ ਵਿਆਹ ਵੀ ਨਹੀਂ ਹੋਇਆ ਤੇ ਪਹਿਲਾਂ ਹੀ ਪੈਸੇ ਲਏ ਜਾਣ ਲੱਗ ਪਏ।
ਤੁਹਾਡੇ ਰਾਹੀਂ ਮੇਰਾ ਯੂਥ ਨੂੰ ਇਹੀ ਮੈਸੇਜ ਹੈ, ਜਿੱਦਾਂ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਜੋ ਬਾਹਰ ਜਾਣ ਦੇ ਚਾਹਵਾਨ ਨੇ ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਤੇ ਠੱਗੀ ਵੀ ਬਹੁਤ ਵੱਡੀ ਵੱਡੀ ਅਮਾਉਂਟ ਦੀ ਜਿਹੜੀ ਠੱਗੀ ਵੱਜ ਰਹੀ ਹੈ, ਉਹ ਚਾਹੇ ਕਿਸੇ ਏਜੰਟ ਵੱਲੋਂ ਵੱਜ ਰਹੀ ਹੋਵੇ ਜਾਂ ਫਿਰ ਜੋ ਇਹ ਗੱਲ ਸਾਹਮਣੇ ਆਈ ਕਿ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਜੋ ਠੱਗੀ ਵੱਜ ਰਹੀ ਹੋਵੇ।
ਹੂੰ
ਜੋ ਵੀ ਵਿਅਕਤੀ ਬਾਹਰ ਜਾਣ ਦੇ ਚਾਹਵਾਨ ਨੇ, ਉਹ ਇੱਕ ਸਹੀ ਤਰੀਕਾ ਅਪਣਾਉਣ ਤੇ ਜਿਸ ਵੀ ਤਰੀਕੇ ਨਾਲ ਉਹ ਬਾਹਰ ਜਾ ਰਹੇ ਨੇ ਉਸ ਨੂੰ ਪਹਿਲਾਂ ਪ੍ਰੋਪਰ ਵੈਰੀਫਾਈ ਕਰਨ ਤੇ ਫੇਰ ਹੀ ਜੋ ਉਹਨਾਂ ਦੇ ਇੱਕ ਹਾਰਡ ਅਰਨਡ ਮਨੀ ਹੈ, ਜੋ ਉਹਨਾਂ ਦੇ ਘਰਦਿਆਂ ਦਾ ਪੈਸਾ, ਉਸ ਨੂੰ ਉੱਥੇ ਇਨਵੈਸਟ ਕਰਨ।
ਇੱਕ ਵਾਰੀ ਨਾ ਮੈਂ ਜ਼ਰੂਰ ਅੰਤ ਕਰ ਦਿੱਤਾ ਸੀ, ਪਰ ਇੱਕ ਸਵਾਲ ਦਿਮਾਗ 'ਚ ਆਇਆ। ਲੋਕੀ ਕਈ ਵਾਰੀ ਨਾ ਕੈਮਰੇ ਮੂਹਰੇ ਆਉਣ ਤੋਂ ਡਰ ਜਾਂਦੇ ਨੇ। ਲੋਕੀ ਕਹਿੰਦੇ ਸਾਡੇ ਪੈਸੇ ਤਾਂ ਗਏ ਹੀ ਗਏ, ਸਾਡੀ ਇੱਜ਼ਤ ਵੀ ਚਲੀ ਜਾਣੀ ਹੈ, ਸਾਡੀ ਇੱਜ਼ਤ ਜਿਹੜੀ ਆ ਉਹ ਖਰਾਬ ਹੋ ਜਾਣੀ। ਕਿਉਂਕਿ ਇਸ ਕੇਸ ਨਾਲ ਰਿਲੇਟਡ ਇੱਕ ਦੋ ਬੰਦੇ ਨਾਲ ਮੇਰੀ ਗੱਲ ਵੀ ਹੋਈ, ਉਹ ਕਹਿੰਦੇ ਵੀ ਸਾਡਾ ਤਾਂ ਵੀ ਜਿੱਥੇ ਜਿੱਥੇ ਇਹਨਾਂ ਨੇ ਸਾਡਾ ਨੁਕਸਾਨ ਕੀਤਾ, ਪੈਸਿਆਂ ਦਾ ਨੁਕਸਾਨ ਕੀਤਾ, ਸਾਡਾ ਮੈਂਟਲੀ ਵੀ ਨੁਕਸਾਨ ਹੋਇਆ, ਸਾਡਾ ਫਿਜ਼ੀਕਲੀ ਵੀ ਨੁਕਸਾਨ ਹੋਇਆ।
ਨਹੀਂ, ਲੋਕਾਂ ਨੂੰ ਇਸ ਗੱਲ ਤੋਂ ਬਿਲਕੁਲ ਘਬਰਾਉਣਾ ਨਹੀਂ ਚਾਹੀਦਾ ਜੀ।
ਹੂੰ
ਲੋਕਾਂ ਨੂੰ ਸਾਹਮਣੇ ਆਉਣਾ ਚਾਹੀਦਾ। ਹੋ ਸਕਦਾ ਉਹਨਾਂ ਦੇ ਸਾਹਮਣੇ ਆਉਣ ਨਾਲ ਕਿਸੇ ਹੋਰ ਨੂੰ ਵੀ ਹੌਸਲਾ ਮਿਲੇ ਤੇ ਉਹ ਵੀ ਸਾਹਮਣੇ ਆ ਕੇ ਦੱਸ ਸਕੇ ਕਿ ਉਹਦੇ ਨਾਲ ਕੀ ਹੋਇਆ।
ਹੂੰ ਹੂੰ ਤਾਂ ਮੈਂ ਮੈਂ ਵੀ ਜ਼ਰੂਰ ਕਹਿਣਾ ਚਾਹੂੰਗਾ, ਜੇ ਤੁਹਾਡੇ ਨਾਲ ਵੀ ਇਸ ਤਰੀਕੇ ਦੀ ਠੱਗੀ ਹੋਈ ਆ, ਤਾਂ ਇਸ ਮਾਮਲੇ ਦੇ ਵਿੱਚ ਹੋਈ ਹੈ, ਤਾਂ ਜ਼ਰੂਰ ਹੁਣ ਤੁਸੀਂ ਮੀਡੀਆ ਦੇ ਅੱਗੇ ਵੀ ਆ ਸਕਦੇ ਹੋ। ਜੇ ਤੁਸੀਂ ਮੀਡੀਆ ਦੇ ਅੱਗੇ ਨਹੀਂ ਆਉਣਾ ਚਾਹੁੰਦੇ ਤਾਂ ਜ਼ਰੂਰ ਤੁਸੀਂ ਆਪਣੀ ਕੰਪਲੇਂਟ ਇੱਥੇ ਜਿਹੜੀ ਆ ਉਹ ਦਾਇਰ ਕਰਾ ਸਕਦੇ ਹੋ। ਤੇ ਜ਼ਰੂਰ ਹੁਣ ਪੁਲਿਸ ਜਿਹੜੀ ਆ ਉਹ ਕਾਰਵਾਈ ਕਰ ਰਹੀ ਆ, ਤੇ ਜਿਹੜੇ ਉਹਨਾਂ ਨਾਲ ਮੁਲਜ਼ਮ ਸਨ ਉਹ ਵੀ ਫੜ ਲਏ ਗਏ ਨੇ। ਤਾਂ ਮੈਂ ਕਹਾਂਗਾ ਵੀ ਤੁਹਾਡੇ ਨਾਲ ਜੇ ਇਹੋ ਜਿਹੀ ਠੱਗੀ ਹੋਈ ਆ ਤਾਂ ਘਰਾਂ ਦੇ ਵਿੱਚ ਨਾ ਬੈਠੋ, ਆਪਣੀ ਕੰਪਲੇਂਟ ਜਿਹੜੀ ਆ ਉਹ ਜ਼ਰੂਰ ਨੇੜਲੇ ਥਾਣੇ ਦੇ ਵਿੱਚ ਜ਼ਰੂਰ ਉਹ ਦਾਇਰ ਕਰਾਓ। ਕੋਈ ਹੋਰ ਠੱਗੀ ਹੋਈ ਹੈ, ਕਿਸੇ ਹੋਰ ਗੈਂਗ ਨੇ ਵੀ ਕੀਤੀ ਆ, ਤਾਂ ਉਹ ਵੀ ਜ਼ਰੂਰ ਉਜਾਗਰ ਕਰੋ। ਸੋ ਇਸੇ ਤਰੀਕੇ ਨਾਲ ਹੋਰ ਵੀ ਜਿਹੜੀਆਂ ਇਹੋ ਜਿਹੀਆਂ ਖਬਰਾਂ ਉਹ ਤੁਹਾਡੇ ਰੂਬਰੂ ਅਸੀਂ ਕਰਦੇ ਰਵਾਂਗੇ। ਸਾਡਾ ਮੋਟਿਵ ਇਹੀ ਹੁੰਦਾ ਵੀ ਅਸੀਂ ਜੋ ਸਮਾਜ ਦੇ ਵਿੱਚ ਚੱਲ ਰਿਹਾ ਜਾਂ ਤੁਸੀਂ ਜਿਸ ਵਿਸ਼ੇ ਤੋਂ ਕੁਝ ਸਿੱਖ ਸਕਦੇ ਹੋ ਉਹ ਤੁਹਾਡੇ ਮੂਹਰੇ ਰੱਖਿਆ ਜਾਵੇ। ਤਾਂ ਇਸੇ ਤਰੀਕੇ ਨਾਲ ਸਾਡੇ ਨਾਲ ਤੁਸੀਂ ਜੁੜੇ ਰਹੋ। ਤਾਂ ਉਨੀ ਦੇਰ ਤੱਕ ਤੁਹਾਡਾ ਧੰਨਵਾਦ।